ਦੋਸਤੋ, ਤੁਹਾਨੂੰ ਇੱਕ ਆਪਾਂ ਅਰਜਨ ਕੁੰਗੜ ਦਾ ਜਿਹੜਾ ਕੱਟਾ ਦਿਖਾਉਣਾ ਤੋਰਨ ਦਾ, ਤੋਰ ਕੇ। ਬਾਕੀ ਬਾਈ ਵੇਚਣ ਵਾਸਤੇ ਜਿਹੜਾ ਮੰਡੀ ਤੇ ਲੈ ਕੇ ਆਇਆ ਹੋਇਆ। ਜੇ ਕਿਸੇ ਭਰਾ ਨੇ ਲੈਣਾ ਹੋਇਆ ਨੰਬਰ ਲੈ ਕੇ ਦੇਵਾਂਗੇ, ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਆਪਾਂ ਜਿਹੜੀ ਲੈ ਕੇ ਦੇਵਾਂਗੇ। ਲੈ ਵੀ ਦੋਸਤੋ, ਤੁਹਾਨੂੰ ਆਹ ਮੱਝ ਦਿਖਾਉਣਾ, 22-23 ਲੀਟਰ ਦੁੱਧ ਦੀ ਕੰਪੈਸਿਟੀ ਵਾਲੀ ਆ, ਦੇਖ ਸਕਦੇ ਹੋ ਤੁਸੀਂ। ਥਣ ਹਵਾਨਾ ਸਾਈਡ ਤੋਂ ਦੇਖੋ ਤੁਸੀਂ, ਪੂਰੀ ਜ਼ਬਰਦਸਤ ਮੱਝ ਆ ਧਨੌਲੇ ਮੰਡੀ ਤੇ, ਤੁਸੀਂ ਦੇਖ ਸਕਦੇ ਹੋ। ਥਣ ਹਵਾਨਾ ਬਹੁਤ ਆਗਾ ਲੱਗਿਆ ਹੋਇਆ ਮੱਝ ਨੂੰ। ਦੋਸਤੋ, ਤੁਹਾਨੂੰ ਇੱਕ ਆਪਾਂ 17 ਕਿਲੋ ਦੁੱਧ ਵਾਲੀ ਮੱਝ, ਪੂਰੀ ਟੌਪ ਦੀ ਮੱਝ, ਫਤਿਹਾਬਾਦ ਜ਼ਿਲ੍ਹੇ ਵਾਲੀ ਮੱਝ ਆਪਾਂ ਤੋਰ ਕੇ ਦਿਖਾਉਣਾ, ਪੂਰੀ ਟੌਪ ਦੀ ਮੱਝ ਆ ਗਈ। ਬਾਕੀ ਤੁਸੀਂ ਦੇਖ ਸਕਦੇ ਹੋ ਤੁਰਦੀ ਨੂੰ ਬਾਡੀ ਮੰਨ ਤਾਂ ਥਣ ਹਵਾਨਾ ਜਿਹੜਾ ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ। ਪਹਿਲਾਂ ਆਪਾਂ ਨੀਲੀ ਰਾਵੀ ਦੀ ਮੱਝ ਤੁਹਾਨੂੰ ਤੋਰ ਕੇ ਦਿਖਾਉਣਾ, ਪਿੱਠ ਪੁੜੇ ਦੇਖੋ ਤੁਸੀਂ, ਆਰਡਰ ਆਰਡਰ ਬਹੁਤ ਸੋਹਣਾ ਲੱਗਿਆ ਹੋਇਆ, ਦੇਖੋ ਤੁਸੀਂ। ਵੀ ਦੋਸਤੋ, ਬਾਈਆਂ ਦੀ ਆਪਾਂ ਤੁਹਾਨੂੰ ਮੱਝਾਂ ਦਿਖਾਵਾਂਗੇ ਤੋਰ ਕੇ। ਆਹ ਤੇ ਇੱਕ ਆਹ ਗਾਂ ਗਈ ਚੰਗੇ ਦੁੱਧ ਵਾਲੀ, ਤੇ ਬਾਕੀ ਇਹਦੇ ਸੀਰਾ ਲੈ ਕੇ ਆਇਆਗਾ ਧਨੌਲੇ ਮੰਡੀ ਤੇ। ਬਾਕੀ ਬਾਈ ਚੰਗੇ ਪਸ਼ੂ ਜਿਹੜੇ ਖਰੀਦਦਾਗਾ, ਚੰਗਾ ਵਪਾਰ ਕਰਦਾਗਾ। ਵੀ ਦੋਸਤੋ, ਅੱਜ ਆਪਾਂ ਧਨੌਲਾ ਪਸ਼ੂ ਮੰਡੀ ਦੀ ਸ਼ੁਰੂਆਤ ਕਰ ਰਹੇ ਹਾਂ ਨੀਲੀ ਰਾਵੀ ਮੱਝ ਨਾਲ, ਤੁਹਾਨੂੰ ਤੋਰ ਕੇ ਦਿਖਾਉਣਾ। ਪਹਿਲਾਂ ਤੁਰਦੀ ਚੈੱਕ ਕਰ ਲਿਓ, ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰਿਓ। ਜਿਹੜੇ ਭਰਾ YouTube channel ਤੇ ਵੀਡੀਓ ਦੇਖ ਰਿਹਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਲੈ ਵੀ ਪਹਿਲਾਂ ਆਪਾਂ ਨੀਲੀ ਰਾਵੀ ਦੀ ਮੱਝ ਤੁਹਾਨੂੰ ਤੋਰ ਕੇ ਦਿਖਾਉਣਾ, ਪਿੱਠ ਪੁੜੇ ਦੇਖੋ ਤੁਸੀਂ, ਆਰਡਰ ਆਰਡਰ ਬਹੁਤ ਸੋਹਣਾ ਲੱਗਿਆ ਹੋਇਆ, ਦੇਖੋ ਤੁਸੀਂ। ਬਹੁਤ ਸੋਹਣੀ ਮੱਝ ਆ ਨੀਲੀ ਰਾਵੀ ਦੀ, ਪੂਰੇ ਟੌਪ ਦੀ ਮੱਝ ਕਹਿ ਸਕਦੇ ਆਪਾਂ ਮੰਡੀ ਦੀ। ਤੇ ਥਣ ਹਵਾਨਾ ਜਿਹੜਾ ਇੱਧਰੋਂ ਤੁਸੀਂ ਸਾਈਡ ਤੋਂ ਜਿਹੜਾ ਦੇਖ ਸਕਦੇ ਹੋਗੇ, ਸੋਹਣੀ ਸੁਨੱਖੀ ਆ, ਪੂਰੀ ਤਾਜੀ ਸੂਈ ਹੋਈ ਆ, ਮਗਰ ਬੱਚਾ ਵੀ ਨੀਲੀ ਰਾਵੀ ਦਾ ਦੇਖ ਸਕਦੇ ਹੋ ਤੁਸੀਂ ਖੜਾ ਹਨਾ, ਪੂਰੀ ਐ ਟੌਪ ਦੀ ਮੱਝ ਕਹਿ ਸਕਦੇ ਆਂਗੇ। ਬਾਕੀ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ, ਡਿਟੇਲ ਲੈਂਦੇ ਆ ਬਾਈ ਤੋਂ ਵੀ ਕੀ ਮਾਲ ਮੁੱਲ ਕਰਦਾ ਇਹਦਾ, ਕਿੰਨਾ ਦੁੱਧ ਆ ਹਨਾ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਬੱਚਾ ਦੇਖ ਸਕਦੇ ਤੁਸੀਂ, ਬਹੁਤ ਸੋਹਣਾ, ਮਗਰ ਕੱਟੀ ਆ ਬਾਈ, ਮਗਰ ਕੱਟਾ, ਠੀਕ ਆ। ਟੀਕੇ ਦਾ ਕਿ ਵੈਸੀ ਆ? ਟੀਕੇ ਦਾ, ਠੀਕ ਆ, ਠੀਕ ਆ। ਕਿੰਨਾ ਦੁੱਧ ਆ ਬਾਈ ਮੱਝ ਥੱਲੇ ਆਪਣੀ ਥੱਲੇ?
15 ਕਿਲੋ ਜੀ।
15 ਕਿਲੋ, ਠੀਕ ਆ। ਕਿੰਨੇ ਸੂਏ ਸੂਈ ਆ?
ਦੂਜਾ।
ਦੂਜੇ ਸੂਏ, ਠੀਕ ਆ। ਲੈ ਵੀ ਦੋਸਤੋ, ਦੂਜੇ ਸੂਏ ਸੂਈ ਹੋਈ ਆ, ਟੀਕੇ ਦਾ ਕੱਟਾ। ਬਾਈ ਕਿਹੜੇ ਟੀਕੇ ਦਾ ਕੱਟਾ ਗਾ ਇਹ, ਪਤਾ ਕੁਛ?
ਇਹ ਯਾਰ ਸਵਰਾਜ ਪਤਾ ਨਹੀਂ ਕਿਹੜਾ ਹੈ।
ਇਸ ਸਵਰਾਜ ਪਤਾ ਨਹੀਂ ਕਿਹੜੇ ਦਾ ਗਾ। ਚੰਗਾ, ਕਹਿ ਕਿ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ 10 ਜੀ।
10 ਦਿਨ ਹੋ ਗਏ ਸੂਈ ਨੂੰ। ਲੈ ਵੀ ਨੀਲੀ ਰਾਵੀ ਦਾ ਮਗਰ ਕੱਟਾ ਗਾ, 10 ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ, 15 ਕਿਲੋ ਦੁੱਧ ਜਮਾ ਰੈਡੀ ਆ, ਤਸੱਲੀ ਵਾਲਾ, ਠੀਕ ਆ, ਠੀਕ ਆ।
ਜਮਾ ਤਿਆਰ ਹੈ ਵੀ।
ਤੇ ਦੂਜੇ ਸੂਏ ਦੱਸਿਆ, ਦੂਜੇ ਸੂਏ ਸੂਈ ਹੋਈ ਹੈਗੀ, ਨੀਲੀ ਰਾਵੀ ਦੀ ਮੱਝ ਆ ਗਈ।
ਦੂਜੇ।
ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਆਪਾਂ ਸੰਪਰਕ ਕਰ ਲਿਆ। ਕਿਹੜੀ ਜਗ੍ਹਾ ਤੋਂ ਆਏ ਬਾਈ?
ਮਾਨਸਾ ਜੀ।
ਮਾਨਸਾ ਤੋਂ, ਠੀਕ ਆ, ਠੀਕ ਆ। ਮਾਨਸਾ ਮੰਡੀ ਵੀ ਲਾ ਦੇ, ਉੱਥੇ ਲੈ ਜਾਂਦੇ ਹੁੰਦੇ ਪਸ਼ੂ?
ਹਾਂ, ਲੈ ਜਾਣਾ ਜੀ।
ਠੀਕ ਆ, ਠੀਕ ਆ। ਲੈ ਵੀ ਮਾਨਸਾ ਮੰਡੀ ਤੇ ਵੀ ਬਾਈ ਆਉਂਦਾ, ਹਰੇਕ ਮੰਡੀ ਤੇ ਜਾਂਦੇ ਹੋਵੋਗੇ।
ਹਰੇਕ ਮੰਡੀ।
ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲ ਤਕਰੀਬਨ?
ਆਪਣੇ ਕੋਲ ਹੈਗਾ 10-12 ਕੁ।
ਠੀਕ ਆ। ਇੱਥੇ ਮੰਡੀ ਤੇ ਕਾਏ ਪਸ਼ੂ ਲੈ ਕੇ ਆਏ ਹੋ?
ਅੱਜ ਜੀ ਇੱਕੋ ਲਿਆਇਆ ਜੀ।
ਇੱਕ ਹੀ ਲੈ ਕੇ ਆਏ ਹੋ ਇਹ ਨੀਲੀ ਰਾਵੀ ਦੀ। ਸਿੰਗਾਂ ਸੁੰਗਾਂ ਦੀ ਬਾਈ ਕੁੰਡੀ ਆ ਹਨਾ ਪੂਰੀ ਵਧੀਆ। ਬਾਈ ਰੇਟ ਦੀ ਗੱਲ ਕਰੀਏ, ਰੇਟ ਕੀ ਕਰਤਾ?
2.25 ਲੱਖ ਜੀ।
2.25 ਲੱਖ, ਠੀਕ ਆ। ਲੈ ਵੀ ਰੇਟ ਬਾਈ ਜਿਹੜਾ ਕਰਦਾ 2.25 ਲੱਖ ਰੇਟ ਕਰਦਾਗਾ।
ਤੇ ਬਾਈ ਨੰਬਰ ਬੋਲ ਦੇ ਇੱਕ ਵਾਰੀ ਆਪਣਾ।
94 648 18439।
94648 18439। ਠੀਕ ਆ ਬਾਈ, ਜੇ ਲੈਣ ਦੇਣ ਦੀ ਗੱਲ ਕਰੀਏ, ਲੈਣ ਦੇਣ ਕਿੱਥੋਂ ਤੱਕ ਹੋ ਜੂ ਮੱਝ ਦਾ?
2 ਲੱਖ ਦੀ ਹੋ ਜੀ।
2 ਲੱਖ ਦੀ। ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ, ਕਿਉਂਕਿ ਮੰਡੀ ਤੇ ਜਿਹੜੇ ਰੇਟ ਦੋਸਤੋ ਕਰਨੇ ਪੈਂਦੇ ਹੈਗੇ, ਮੂੰਹੋਂ ਮੰਗੇ ਕੋਈ ਨਹੀਂ ਦਿੰਦਾਗਾ। ਬਾਕੀ ਤੁਸੀਂ ਜਿਹੜੇ ਚਾਹਵਾਨ ਵੀਰਾ ਨੀਲੀ ਰਾਵੀ ਦੇ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰਕੇ ਖਰੀਦ ਸਕਦੇ। ਇੱਕ ਵਾਰੀ ਬਾਈ ਹੋਰ ਤੋਰ ਦੇ ਯਾਰ, ਸੋਹਣੀ ਆ ਮੱਝ। ਇੱਕ ਵਾਰੀ ਤੁਹਾਨੂੰ ਆਪਾਂ ਹੋਰ ਤੋਰ ਕੇ ਦਿਖਾਉਣੇ ਮੱਝ, ਤੁਸੀਂ ਦੇਖੋ ਜਮਾ ਟੌਪ ਦੀ ਮੱਝ ਆ ਗਈ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਅੱਗੇ ਵੀ ਤੁਹਾਨੂੰ ਆਪਾਂ ਪਸ਼ੂ ਜਿਹੜੇ ਹੋਰ ਤੋਰ ਕੇ ਦਿਖਾਵਾਂ ਟੌਪ ਦੇ ਮੱਝਾਂ। ਧਨੌਲਾ ਪਸ਼ੂ ਮੰਡੀ ਜਿਹੜੀ ਕਿ ਮਹੀਨੇ 'ਚ ਦੋ ਵਾਰੀ ਲਾ ਜਾ, ਇੱਕ 11 ਤਰੀਕ ਨੂੰ, ਇੱਕ 27 ਤਰੀਕ ਨੂੰ। ਅੱਜ 11 ਵਾਲੀ ਮੰਡੀ ਆਪਾਂ ਕਵਰ ਕਰਨ ਜਿਹੜੀ ਮੰਡੀ ਪਹੁੰਚਾਂਗੇ। ਦੇ ਸਕਦੇ ਹੋ, ਪਹਿਲੀ ਮੱਝ ਆਪਾਂ ਨੀਲੀ ਰਾਵੀ ਦੀ ਮੱਝ ਤੋਰ ਕੇ ਦਿਖਾਈ ਆ, ਪੂਰੀ ਟੌਪ ਦੀ ਮੱਝ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਰੇਟ ਜਿਹੜਾ ਫੋਨ ਤੇ ਗੱਲਬਾਤ ਬਾਈ ਕਰ ਲੂਗਾ, ਉਹ ਨੰਬਰ ਤੇ ਤੁਸੀਂ ਜਿਹੜਾ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਦੋਸਤੋ ਤੁਹਾਨੂੰ ਇੱਕ ਆਪਾਂ 17 ਕਿਲੋ ਦੁੱਧ ਵਾਲੀ ਮੱਝ, ਪੂਰੀ ਟੌਪ ਦੀ ਮੱਝ, ਫਤਿਹਾਬਾਦ ਜ਼ਿਲ੍ਹੇ ਵਾਲੀ ਮੱਝ ਆਪਾਂ ਤੋਰ ਕੇ ਦਿਖਾਉਂਦੇ ਹਾਂ, ਪੂਰੀ ਟੌਪ ਦੀ ਮੱਝ ਆ ਗਈ।
ਫਤਿਹਾਬਾਦ ਜ਼ਿਲ੍ਹੇ ਦੀ ਲਈ ਆਪਾਂ
ਬਾਕੀ ਤੁਸੀਂ ਦੇਖ ਸਕਦੇ ਹੋ ਤੁਰਦੀ ਨੂੰ ਬਾਡੀ ਬਣਤਰ, ਥਣ ਹਵਾਨਾ ਜਿਹੜਾ ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ। ਪੂਰੀ ਐ ਟੌਪ ਦੀ ਮੱਝ ਤੋਰ ਕੇ ਦਿਖਾਉਣਾ ਤੁਹਾਨੂੰ ਆਪਾਂ। ਨੰਬਰ ਲੈ ਦਾਂਗੇ ਤੁਹਾਨੂੰ, ਸੰਪਰਕ ਨੰਬਰ ਵੀ ਲੈ ਕੇ ਦੇ, ਮੈਂ ਰੇਟ ਤੋਂ ਵੀ ਕਨਫਰਮ ਕਰਨਾ, ਲੈਣ ਦੇਣ ਵਾਲੇ ਵੀ ਬਾਈ ਨਾਲ ਗੱਲਬਾਤ ਕਰਾਂ। ਬਾਡੀ ਬਣਤਰ ਦੀ ਤੁਸੀਂ ਮੱਝ ਦੇਖ ਸਕਦੇ ਹੋ, ਸਾਈਡ ਤੋਂ ਥਣ ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣਾ ਹੈਗਾ।
ਮਾਨਸਾ ਜ਼ਿਲ੍ਹੇ ਹਰਿਆਣੇ ਦੇ ਬਾਰਡਰ ਤੇ ਬੰਦੇ ਅਸੀਂ।
ਹਰਿਆਣੇ ਦੇ ਬਾਰਡਰ ਤੋਂ ਬਾਈ ਕਹਿੰਦਾ ਫਤਿਹਾਬਾਦ ਜ਼ਿਲ੍ਹੇ ਤੋਂ ਮੱਝ ਆਈ ਹੈਗੀ, ਦੇਖ ਸਕਦੇ ਹੋ ਤੁਸੀਂ ਨਾ ਬਾਡੀ ਬਣਤਰ।
18 ਲੀਟਰ ਦੀ 17 18 ਦੀ ਹਾਜ਼ਰ ਹੁਣ।
ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਤੁਹਾਨੂੰ ਡਿਟੇਲ ਲੈ ਕੇ ਦਿੰਦੇ ਹਾਂ ਵੀ ਕਿੰਨਾ ਦੁੱਧ ਆ, ਕਿੰਨੇ ਸੂਈ ਸੂਈ ਹੋਈ ਆ। ਪੂਰੀ ਆਪਾਂ ਇੱਕ ਤਰ੍ਹਾਂ ਟੌਪ ਦੀ ਮੱਝ ਇਹ ਵੀ ਕਹਿ ਸਕਦੇ ਆਂਗੇ। ਥਣ ਹਵਾਨਾ ਜਿਹੜਾ ਤੁਸੀਂ ਇਧਰੋਂ ਸਾਈਡ ਤੋਂ ਜਿਹੜਾ ਦੇਖ ਸਕਦੇ ਹੋ ਤੁਸੀਂ, ਥਣ ਜਿਹੜੇ ਮੋਟੇ ਮੋਟੇ ਲੱਗੇ ਹੋਏ ਆ, ਗੈਪ ਵੀ ਬਹੁਤ ਸੋਹਣਾ ਥਣਾਂ ਦਾ। ਬਾਕੀ ਇਹਦੇ ਤਾਜ਼ੀ ਸੂਈ ਹੋਈ ਆ।
ਐਂ ਹੀ ਬਹਿ ਜਾ ਰਾਣੀ ਥੱਲੇ, ਐਂ ਹੀ ਬਹਿ ਜਾ ਭਾਵੇਂ ਐਂ ਹੀ।
ਲੈ ਬਾਈ ਜਮਾ ਬੈਠ ਬੈਠ ਦਿਖਾਉਂਦਾ ਜਿਵੇਂ ਮਰਜ਼ੀ, ਕਹਿੰਦਾ ਮੱਝ ਥੱਲੇ ਬੈਠੀ ਜਾ।
ਐਂ ਹੀ ਬਹਿ ਜਾ। 18 ਕਿਲੋ ਦੀ ਮਾਲਕ 9 ਦਿਨ ਦੀ ਸੂਈ ਕਰੀ ਛੱਡੀ।
ਠੀਕ ਆ, ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਹੜੀ ਜਗ੍ਹਾ ਤੋਂ ਆਇਆ ਬਾਈ?
ਆਪਣਾ ਪਿੰਡ ਜੀ ਕੌੜੀ, ਸਰਦੂਲਗੜ੍ਹ ਤੋਂ ਰਤੀਆ ਰੋਡ ਤੇ 7 ਕਿਲੋਮੀਟਰ।
ਠੀਕ ਆ, ਰੋੜੀ ਤੋਂ 7 ਕਿਲੋਮੀਟਰ ਆ, ਕੌੜੀ ਸਰਦੂਲਗੜ੍ਹ ਤੋਂ।
ਕੌੜੀ ਸਰਦੂਲਗੜ੍ਹ ਤੋਂ, ਕੌੜੀ ਵਾੜਾ ਆਲੂਪੁਰ।
ਠੀਕ ਆ, ਕੌੜੀ ਵਾੜਾ ਆਲੂਪੁਰ।
ਹਾਂ, ਮਾਲ ਹਰਿਆਣੇ ਦੀ ਮੱਝ, ਜ਼ਿਲ੍ਹੇ ਮਾਨਸਾ ਦੇ ਹਰਿਆਣੇ ਦੇ ਬਾਰਡਰ ਤੇ ਆਂਦੀ, ਫਤਿਹਾਬਾਦ ਦੀ ਮੱਝ ਹੈ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਗਾ? ਮਾਨਸਾ। ਠੀਕ ਆ, ਠੀਕ ਆ, ਫਤਿਹਾਬਾਦ ਤੋਂ ਲੈ ਕੇ ਆਏ ਤੁਸੀਂ।
ਹਾਂ, ਇਹ ਜੀ ਦੂਜਾ ਸੂਆ ਸੂਈ ਆ, 9 ਦਿਨ ਦੀ ਸੂਈ ਜੋ
ਕਿੰਨੇ ਸੂਈ ਸੂਈ ਹੋਈ ਆ? ਦੂਜਾ ਸੂਆ, 9 ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਆ ਮਗਰ?
ਮਗਰ ਮਾਲੀ ਕੱਟਾ।
ਕੱਟਾ।
ਹਾਂ
ਠੀਕ ਆ, ਤੇ ਦੂਜੇ ਸੂਏ ਸੂਈ ਹੋਈ ਆ, 9 ਦਿਨਾਂ ਦੀ ਸੂਈ ਆ ਹੈ। ਤੇ ਇਸ ਟਾਈਮ ਦੁੱਧ ਕਿੰਨਾ ਤਿਆਰ ਹੈਗਾ?
ਹਾਂਜੀ, ਇਸ ਟਾਈਮ ਹੋਊ ਜੀ 18 ਕਿਲੋ ਦੀ ਸੂਈ ਹੋਊਗੀ।
18 ਕਿਲੋ।
ਹਾਂ,
ਠੀਕ ਆ, ਕਿੰਨੇ ਦੀ ਉਮੀਦ ਆ ਇਹ ਤੋਂ ਵੀ ਕਿੰਨਾ ਕੁ ਦੁੱਧ ਕਰ ਜੂ?
ਮੁੱਲ ਤੇ ਇਹਦਾ 81 ਕਰੀ ਜਾਂਦੇ ਆ, ਦੁੱਧ ਦੇ 20 ਤੋਂ ਬਾਹਰ ਹੀ ਦੇਣਾ, 20 ਪਲੱਸ ਹੀ ਦਊਗੀ ਮੱਝ।
ਮੁੱਲ 1,80,000 ਕਰਦਾ, 20 ਤੋਂ ਪਲੱਸ ਦੁੱਧ ਦੇਣਾ ਇਹਨੇ ਹੈ।
80, ਹਾਂ ਦੇਣਾ ਹੀ ਦੇਣਾ, ਆਪਾਂ ਓਟ ਤੇ ਵੀ ਦੇ ਦਾਂਗੇ ਮੱਝ, ਗਰੰਟੀਆਂ ਨਾਲ ਵੀ ਦਿੰਦੇ ਆਪਾਂ, ਚਵਾ ਕੇ ਦਿੰਦੇ ਆ।
ਠੀਕ ਆ, ਠੀਕ ਆ, ਠੀਕ ਆ,
ਇਹ ਨਹੀਂ ਗੱਲਾਂ ਕਹਿਣ ਦੀਆਂ ਹੋਰ ਨੇ, ਦੱਸਣ ਦੀਆਂ ਹੋਰ ਹੁੰਦੀਆਂ ਨੇ।
ਠੀਕ ਆ, ਤਸੱਲੀ ਨਾ ਕਰੋ।
ਬਸ ਬੇਸ਼ੱਕ ਅਗਲਾ ਤਿੰਨ ਡੰਗ ਚੋਲੇ, ਚਾਰ ਚੋਲੇ, ਚੋਏ ਤੋਂ ਲੈ ਜੇ, ਸਾਨੂੰ ਕੋਈ ਟੈਨਸ਼ਨ।
ਠੀਕ ਆ, ਠੀਕ ਆ, ਮੁੱਲ 1,80,000, ਹੁਣ ਲੈਣ ਦੇਣ ਦੱਸ ਤੂੰ।
80,000 ਲਾਗੇ ਲੱਗਦਾ ਉਹ ਤਾਂ ਭਾਵੇਂ ਤਿੰਨ ਕਰੀ ਜਾ ਮੱਲ।
ਠੀਕ ਆ, ਠੀਕ ਆ, ਲਾਗੇ ਲਾਗੇ ਵਾਲੀ ਕਰਿਆਗਾ। ਠੀਕ ਆ, ਲੈ ਵੀ ਬਾਈ ਕਹਿੰਦਾ ਮੁੱਲ ਤਾਂ ਭਲਾਂ ਦੀ ਆਪਾਂ 3 ਲੱਖ ਕਰ ਲਈਏ, 2 ਲੱਖ ਕਰ ਲਈਏ, ਹਨਾ, ਕਿਹੜਾ ਕਿਸੇ ਨੇ ਕੁਛ ਕਹਿਣਾ ਕਹਿੰਦਾ ਬਾਈ ਕਹਿੰਦਾ।
ਕੋਈ ਬੰਨ ਲੈ, ਬੰਨੀ ਬੰਨ ਲੈ
ਤੇ ਬਾਕੀ ਇਹਦੇ 9 ਦਿਨਾਂ ਦੀ ਸੂਈ ਆ, 18 ਕਿਲੋ ਬਾਈ ਕਹਿੰਦਾ ਓਟ ਦਾ ਦਿੰਨੇ ਆਪਾਂ ਵੀ 18 ਕਿਲੋ ਦੁੱਧ ਚਵਾ ਕੇ ਜਮਾ ਤਸੱਲੀ ਨਾਲ 20 ਲੀਟਰ ਪਲੱਸ ਦੁੱਧ ਵਾਲੀ ਮੱਝ ਆ ਗਈ।
ਚਵਾ ਕੇ ਦੇ ਦਿਆਂਗੇ, ਚਵਾ ਕੇ 20 ਸੇਰੀ ਦੀ ਮੱਝ।
ਇੱਕ ਵਾਰੀ ਤੁਸੀਂ ਤੁਰਦੀ ਨੂੰ ਇੱਕ ਵਾਰੀ ਹੋਰ ਚੈੱਕ ਕਰ ਲਿਓ। ਥਣਾ ਥੁਣਾ ਦੀ ਬਹੁਤ ਸੋਹਣੀ ਹੈਗੀ, ਆਰਡਰ ਆਰਡਰ ਬਹੁਤ ਸੋਹਣਾ ਬਣਾਇਆ ਹੋਇਆ ਹੈਗਾ।
ਗਾੜੀ 2.75 ਕਿਲੋ ਦੀ ਗਾੜੀ ਗੱਲ।
ਬਾਕੀ ਇਹਦੇ ਆਪਾਂ ਨੰਬਰ ਲੈ ਕੇ ਦਿੰਨੇ ਆ ਬਾਈ ਤੋਂ ਵੀ ਕੀ ਕਿੰਨਾ ਨੰਬਰ ਆ ਹਨਾ।
ਫਤਿਹਾਬਾਦ ਜ਼ਿਲ੍ਹੇ ਦੀ ਮੱਝ।
ਫਤਿਹਾਬਾਦ ਜ਼ਿਲ੍ਹੇ ਦੀ ਮੱਝ ਆ ਗਈ, ਹਰਿਆਣੇ ਵਾਲੀ ਕਹਿ ਸਕਦੇ ਹਾਂ ਆਪਾਂ। ਤੇ ਬਾਕੀ ਇਹਦੇ ਬਾਰਡਰ ਤੇ ਬਾਈ ਦਾ ਪਿੰਡ ਰਹਿ ਜਾਂਦਾ ਹਨਾ। ਤੇ ਠੀਕ ਆ, ਠੀਕ ਆ, ਪੰਜਾਬ ਦੇ ਸਿਰੇ ਤੇ ਜਮਾਂ ਬਾਰਡਰ ਤੇ ਪਿੰਡ ਆ, ਉਧਰੋਂ ਕਹਿੰਦਾ ਹਰਿਆਣੇ ਲੈ ਕੇ ਆਏ ਆ।
ਹੈਗੇ ਪੰਜਾਬ ਚ ਆ ਸਿਰੇ ਤੇ ਬਸ।
ਬਾਕੀ ਆਪਾਂ ਨੰਬਰ ਲੈ ਕੇ ਦਿੰਦੇ ਆ ਬਾਈ ਦਾ ਤੇ ਕਰਦੇ ਆ ਬਾਈ ਨਾਲ ਗੱਲਬਾਤ। ਰੇਟ ਤੁਹਾਨੂੰ ਦੱਸਤਾ ਵੀ 180 ਬਾਈ ਕਹਿੰਦਾ ਲੈਣ ਦੇਣਾ। ਬਾਕੀ ਫੋਨ ਤੇ ਬਾਈ ਨੰਬਰ ਬੋਲ ਦੇ ਬਾਈ ਆਪਣਾ।
97790 ਜੀ।
97790
09954।
09954। ਠੀਕ ਆ, ਇਹ ਬਾਈ ਦਾ ਨੰਬਰ ਆ। ਕੈ ਪਸ਼ੂ ਲੈ ਕੇ ਆਏ ਅੱਜ ਮੰਡੀ ਤੇ?
ਇੱਕੋ ਹੀ ਲੈਂਦੀ ਮੈਂ ਤਾਂ, ਆਪਾਂ ਬਾਹਲਾ ਗੰਦ ਜਾਂ ਨਹੀਂ ਪਾਉਂਦੇ, ਸ਼ੌਂਕ ਨਾਲ ਮਾਲ ਲੈਂਦੇ ਆਪਾਂ।
ਇੱਕ ਹੀ ਲਿਆਂਦੀ ਆ। ਠੀਕ ਆ, ਠੀਕ ਆ, ਠੀਕ ਆ, ਪੂਰਾ ਸ਼ੌਂਕ ਵਾਲਾ। ਠੀਕ ਆ, ਲੈ ਵੀ ਦੋਸਤੋ, ਆਹ ਨੰਬਰ ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ।
ਰਘਬੀਰ ਸਿੰਘ ਵੀਰਾ ਆਪਣਾ ਨਾਂ ਹੈ।
ਦੁੱਧ 20 ਲੀਟਰ ਤੋਂ ਪਲੱਸ ਬਾਈ ਕਹਿੰਦਾ ਕਰ ਜੂਗੀ, 18 ਲੀਟਰ ਤਿਆਰ ਆ, 9 ਦਿਨਾਂ ਦੀ ਸੂਈ ਆ, ਮਗਰ ਕੱਟਾ ਗਾ।
ਤੋਹਫੇ ਖੜੇ ਸੂਣ ਵਾਲੇ ਆਪਣੇ ਕੋਲ ਘਰੇ ਵੀ ਚੰਗੀਆਂ
ਤੇ ਘਰੇ ਵੀ ਚੰਗੀਆਂ ਬਾਈ ਕੋਲੇ ਮੱਝਾਂ ਹੁੰਦੀਆਂ ਗੀਆਂ, ਹੋਰ ਵਪਾਰ ਦਾ ਕੰਮ ਆ ਬਾਈ ਦਾ। ਜੇ ਚੰਗੇ ਪਸ਼ੂ ਲੈਣੇ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ।
ਕਰਦੇ ਵਪਾਰ।
ਦੋਸਤੋ, ਤੁਹਾਨੂੰ ਇੱਕ ਆਪਾਂ ਅਰਜਨ ਕੁੰਗੜ ਦਾ ਜਿਹੜਾ ਕੱਟਾ ਦਿਖਾਉਣਾ ਤੋਰਨ ਦਾ, ਤੋਰ ਕੇ। ਬਾਕੀ ਬਾਈ ਵੇਚਣ ਵਾਸਤੇ ਜਿਹੜਾ ਮੰਡੀ ਤੇ ਲੈ ਕੇ ਆਇਆ ਹੋਇਆ। ਜੇ ਕਿਸੇ ਭਰਾ ਨੇ ਲੈਣਾ ਹੋਇਆ ਨੰਬਰ ਲੈ ਕੇ ਦੇਵਾਂਗੇ, ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਆਪਾਂ ਜਿਹੜੀ ਲੈ ਕੇ ਦੇਵਾਂਗੇ ਤੇ ਪੁੱਛਾਂਗੇ ਵੀ ਕੀ ਰਿਕਾਰਡ ਆ ਇਹਦੇ, ਸਾਰੇ ਪੁੱਛ ਕੇ ਤੁਹਾਨੂੰ ਦੱਸਾਂਗੇ ਤੇ ਰੇਟ ਤੋਂ ਵੀ ਗੱਲ ਕਨਫਰਮ ਕਰਾਵਾਂਗੇ ਤੇ ਲੈਣ ਦੇਣ ਵਾਲਾ ਵੀ ਬਾਈਆਂ ਤੋਂ ਕਰਾਵਾਂਗੇ, ਨੰਬਰ ਵੀ ਲੈ ਕੇ ਦੇਵਾਂਗੇ। ਪਹਿਲਾਂ ਤੁਸੀਂ ਖੜੇ ਨੂੰ ਚੈੱਕ ਆਊਟ ਕਰ ਸਕਦੇ ਹੋ। ਅਰਜਨ ਕੁੰਗੜ ਦਾ ਦਾਦਾ ਬਾਈ ਖੋਲੀ ਕਰਾਂ ਤੇ ਤੁਹਾਨੂੰ ਆਪਾਂ ਖੋਲ ਕੇ ਤੋਰ ਕੇ ਦਿਖਾਉਂਦੇ ਆ। ਜੇ ਕਿਸੇ ਭਰਾ ਨੇ ਲੈਣਾ ਹੋਇਆ ਤਾਂ ਨੰਬਰ ਜਿਹੜਾ ਆਪਾਂ ਲੈ ਦਿਆਂਗੇ, ਬਾਈ ਨਾਲ ਸੰਪਰਕ ਕਰਕੇ ਤੁਸੀਂ ਜਿਹੜਾ ਕੱਟਾ ਖਰੀਦ ਸਕਦੇ ਹੋ। ਬਹੁਤ ਸੋਹਣੇ ਕੱਟੇ ਜਿਹੜੇ ਅਰਜਨ ਕੁੰਗੜ ਦੇ ਆਉਂਦੇ ਆ, ਜਿਵੇਂ ਤੁਸੀਂ BFA ਮੇਲੇ ਤੇ ਦੇਖਿਆ ਨਾ, ਜਿਹੜੇ ਅਰਜਨ ਕੁੰਗੜ ਦੇ ਕੱਟੇ ਚੈਂਪੀਅਨ ਜ਼ਿਆਦਾ ਬਣੇ ਹੈਗੇ। ਸੋਹਣਾ ਗਾ, ਸੁਨੱਖਾ ਗਾ, ਦੇਖ ਸਕਦੇ ਹੋ ਤੁਸੀਂ ਬਾਡੀ ਸਟਰਕਚਰ ਦਾ। ਬਾਕੀ ਡਿਟੇਲ ਤੁਹਾਨੂੰ ਸਾਰੀ ਬਾਈ ਤੋਂ ਲੈ ਕੇ ਆਉਂਦਾ। ਕੱਦ ਕਾਠ ਵੀ ਬਹੁਤ ਆ, ਉਮਰ ਵੀ ਪੁੱਛਾਂਗੇ ਬਾਈ ਤੋਂ ਵੀ ਕਿੰਨੇ ਚਿਰ ਦਾ ਕੱਟਾ ਇਹ। ਬਾਕੀ ਇਹਦੇ ਮੂੰਹ ਫੇਸ ਕੁਆਲਿਟੀ ਦਾ, ਮੂੰਹ ਮੱਥੇ ਦਾ ਤੁਸੀਂ ਜਿਹੜਾ ਕੱਟਾ ਦੇਖ ਸਕਦੇ ਹੋਗੇ। ਤੇ ਬਾਕੀ ਅਰਜਨ ਕੁੰਗੜ ਦੇ ਜਿਹੜੇ ਕੱਟੇ ਆ ਸੋਹਣੇ ਸੁਨੱਖੇ ਆ। ਬਿਊਟੀ ਕੰਪੀਟੀਸ਼ਨ ਦੇ ਵਿੱਚ ਜਿਹੜੇ ਕੱਟੇ ਜ਼ਿਆਦਾਤਰ ਅਰਜਨ ਕੁੰਗੜ ਦੇ ਮੇਲਿਆਂ ਤੇ ਆਉਂਦੇ ਹੈਗੇ। ਬਾਕੀ ਇਹਦੇ ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋਗੇ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਸਾਰੀ ਵੀ ਕਿਹੜੀ ਜਗ੍ਹਾ ਤੋਂ ਭਰਾ ਆਇਆ, ਕੀ ਮੁੱਲ ਕਰੂ ਇਹਦਾ, ਕਿੱਥੋਂ ਤੱਕ ਦਊ, ਸਾਰੀ ਗੱਲਬਾਤ ਬਾਈ ਨਾਲ ਕਰਾਂਗੇ ਤੇ ਰੇਟ ਤੋਂ ਵੀ ਕਨਫਰਮ ਕਰਾਵਾਂਗੇ ਤੇ ਜਿਹੜੇ ਇਹਦੇ ਰਿਕਾਰਡ ਆ ਮਾਂ ਦੇ ਉਹ ਵੀ ਆਪਾਂ ਬਾਈ ਨੂੰ ਜਿਹੜੇ ਪੁੱਛਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ, ਫੋਲੋ ਜ਼ਰੂਰ ਕਰ ਲਿਓ ਪੇਜ ਨੂੰ। ਜੇ ਕਿਸੇ ਭਰਾ ਨੇ ਲੈਣਾ ਹੋਇਆ ਤਾਂ ਬਾਈ ਨਾਲ ਜਿਹੜਾ ਸੰਪਰਕ ਤੁਸੀਂ ਕਰ ਸਕਦੇ ਹੋ। ਬਾਈ ਸਤਿ ਸ੍ਰੀ ਅਕਾਲ, ਕਿਹੜੀ ਜਗ੍ਹਾ ਤੋਂ ਆਇਆ ਭਰਾ?
ਮੈਂ ਸਰਖਾਨਾ ਵੀਰੇ, ਮੈਂ ਸਰਖਾਨਾ।
ਹੈ ਜੀ, ਮਾਈਸਰ ਖਾਨੇ ਤੋਂ, ਜ਼ਿਲ੍ਹਾ ਬਠਿੰਡਾ।
ਹਾਂ ਹਾਂ,
ਠੀਕ ਆ, ਮੌੜ ਤੋਂ ਬਠਿੰਡੇ ਰੋਡ ਤੇ ਪਿੰਡ ਰਹਿ ਜਾਂਦਾ ਮਾਈਸਰ ਖਾਨਾ, ਮੌੜ ਤੋਂ 7 ਕਿਲੋਮੀਟਰ ਆ।
ਮੌੜ ਨਾਲ 7 ਕਿਲੋਮੀਟਰ ਹੀ ਹੈ, ਨਾਲ ਹੀ ਆ।
ਮੰਨ ਲਓ ਵੀ ਰੋਡ ਦੇ ਉੱਤੇ ਹੀ ਲੱਗ ਜਾਂਦਾ ਜਿੱਥੇ ਮੇਲਾ ਲੱਗਦਾ ਮਾਤਾ ਦਾ, ਹਨਾ।
ਹਾਂ, ਰੋਡ ਦੇ ਉੱਤੇ ਹੀ ਆ। ਹਾਂ ਹਾਂ ਹਾਂ, ਠੀਕ ਹੈ।
ਠੀਕ ਆ ਬਾਈ, ਜਿਹੜਾ ਆਪਾਂ ਆਹ ਕੱਟਾ ਗਾ, ਪਹਿਲਾਂ ਤਾਂ ਇਹਦੀ ਉਮਰ ਦੱਸੋ ਕਿੰਨੇ ਚਿਰ ਦੀ ਆ?
ਉਮਰ ਵੀਰੇ 3 ਸਾਲ ਦੀ ਹੈ।
3 ਸਾਲ ਦਾ ਹੋ ਗਿਆ।
ਦੂੰਗਾ ਹੋ ਗਿਆ, ਦੂੰਗਾ ਇਹ ਦੋ ਦੰਦ ਪੂਰੇ ਕਰ ਗਿਆ ਇਹ।
ਠੀਕ, ਦੋ ਦੰਦ ਪੂਰੇ ਕਰ ਗਿਆ।
ਅਰਜਨ ਗੁੰਗਾ ਦਾ ਬੱਚਾ ਇਹ। ਇਹਦੀ ਮਾਂ ਦੇ 24 ਪਲੱਸ ਦੁੱਧ ਦਾ ਰਿਕਾਰਡ ਆ।
ਠੀਕ ਆ ਜੀ, 24 ਪਲੱਸ ਰਿਕਾਰਡ ਆਪਣੇ ਕੋਲੇ ਆ ਕਿ ਕਿਵੇਂ?
ਇਹ ਆਪਾਂ ਲੈਤਾ ਸੀ 11 ਮਹੀਨੇ ਦਾ ਹੋ ਗਿਆ। ਅਰਜਨ ਗੁੰਗੜ ਸਾਹ ਨਹੀਂ ਇਹਦੇ ਬੰਦੇ ਕੋਲੇ, ਉਹਦੇ ਘਰੋਂ ਲਿਆ ਸੀ।
ਠੀਕ, ਉਹਦੇ ਘਰੋਂ ਲਿਆ ਸੀ ਜਿਹਦੇ ਕੋਲੇ ਅਰਜਨ ਕੁੰਗੜ ਸਾਹਣ ਹੈਗਾ।
ਹਾਂ, ਇਹਦੀ ਮਾਂ, ਹਾਂ, ਉਹਦੇ ਘਰੋਂ ਲਿਆ ਸੀ, 11 ਮਹੀਨੇ ਦਾ ਸੀ ਇਹ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ ਬਾਈ?
ਇਹ ਸਹਾਰ ਕੋਲ ਹੈ, ਕੁੰਗੜ ਪਿੰਡ।
ਕੁੰਗੜ ਪਿੰਡ ਹੁਸ਼ਿਆਰ ਕੋਲੇ, ਉਹਦੇ ਘਰੋਂ ਹੀ ਲੈ ਕੇ ਆਏ ਤੁਸੀਂ?
ਹਾਂ ਹਾਂ ਹਾਂ, ਉਹਦੇ ਘਰੋਂ ਹੀ ਮੈਂ ਝੋਟੀ ਦੇ ਮੱਝ ਥੱਲੋਂ 24 ਪਲੱਸ ਦੁੱਧ ਆ ਉਹਦੀ ਮਾਂ ਥੱਲੇ। ਹੁਣ ਘੁੱਦੇ ਇਹਦੀ ਮਾਂ ਦਾ 1.5 ਲੱਖ ਲਾ ਸੀ ਮੈਂ।
ਠੀਕ,
ਹੁਣ ਘੁੱਦੇ ਖੜੀ ਆ ਉਹ, ਘੁੱਦੇ ਲਿਆ ਬੰਦਾ 2 ਲੱਖ ਦੀ, ਟੋਕਰ ਮੱਝ ਲਿਆ ਸੀ 2 ਲੱਖ ਦੀ ਉਹ।
ਠੀਕ ਆ, ਠੀਕ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ, ਇਹਦੀ ਮਾਂ ਦਾ।
24 ਪਲੱਸ ਦੁੱਧ ਦਾ ਰਿਕਾਰਡ ਆ ਇਹਦੀ ਮਾਂ ਦਾ। ਹਾਂ ਹਾਂ, ਹਾਂ
ਠੀਕ ਆ, ਖੁਦ ਮੰਨ ਲਓ ਜਿਹੜਾ ਕੁੰਗੜ ਪਿੰਡ ਤੋਂ ਲੈ ਕੇ ਆਏ ਤੁਸੀਂ ਇਹ।
ਹਾਂ, ਅਰਜਨ ਕੁੰਗੜ ਤੋਂ।
ਠੀਕ ਆ।
ਓਏ ਇੱਥੇ ਹੀ ਲੋੜਾਂ ਕਹਾਣੀਆਂ।
ਬਾਕੀ ਬਾਈ ਕਹਿੰਦਾ ਜਿਹੜਾ ਕੁੰਗੜ ਪਿੰਡ ਆਗਾ ਹੁਸ਼ਿਆਰ ਕੋਲੇ, ਉੱਥੋਂ ਆਪਾਂ ਲੈ ਕੇ ਆਏ ਆ, ਜਿਹਦੇ ਘਰੇ ਅਰਜਨ ਕੁੰਗੜ ਖੁਦ ਆਗਾ, ਉਹਦੇ ਘਰੋਂ ਲੈ ਕੇ ਆਏ ਹੋ ਬਾਈ।
ਖੁਦ ਘਰੋਂ ਲਿਆ ਬਈ। ਆਹ ਮੇਲੇ ਨਹੀਂ ਪਾਇਆ ਮੰਨ ਲਾ ਇਹ ਉਦੋਂ ਮੇਲੇ DMC ਮੇਲਾ ਲੁਧਿਆਣਾ ਜਗਾਵਾਂ ਮੇਲਾ ਆਇਆ ਸੀ ਉਦੋਂ, ਉੱਥੇ ਉਹ ਬੰਦ ਕਰੇ ਸਨ, ਉਦੋਂ ਪਾਉਣ ਦਾ ਇਰਾਦਾ ਸੀ, ਹੁਣ ਧਨੌਲੇ ਹੁਣ ਠੰਡ ਕਰਕੇ ਲਿਆਈ ਨਹੀਂ।
ਠੀਕ ਆ। ਮੇਲੇ ਤੇ ਪਾਇਆ ਨਹੀਂ ਬਾਈ ਇਹਦੀ? ਠੀਕ ਆ, ਠੀਕ ਠੀਕ ਆ, ਠੀਕ ਆ, ਠੀਕ ਆ। ਤੇ 24 ਪਲੱਸ ਰਿਕਾਰਡ ਆ ਮਾਂ ਦਾ ਤੇ।
ਮਾਂ ਦਾ ਕੁੱਦੇ ਖੜੀ ਆ, ਸਬੂਤ ਵੀ ਦੇ ਬੰਦੇ ਕੋਲੇ ਜ਼ਮੀਂਦਾਰ ਲਿਆਇਆ, ਕੁੱਦੇ ਖੜੀ ਆ ਇਸ ਵਕਤ।
ਠੀਕ ਆ, ਕੁੱਦੇ ਖੜੀ ਆ ਦੀ ਮਾਂ।
ਹਾਂ
ਠੀਕ ਆ, ਠੀਕ ਆ। ਤੇ ਬਾਕੀ ਬਾਈ ਜੇ ਗੱਲ ਕਰੀਏ ਆਪਾਂ ਇਹਦੀ ਵੀ ਮੰਨ ਲਓ ਵੀ ਸਾਰੇ ਫੇਸ ਕੁਆਲਿਟੀ ਤੋਂ ਸੋਹਣਾ, ਬਾਕੀ ਇਹਦੇ ਅਰਜਨ ਕੁੰਗੜ ਦੇ ਕੱਟੇ ਆਉਂਦੇ ਹੀ ਸੋਹਣੇ ਆ ਹਨਾ।
6 ਇਹਦੀ ਹੁਣ ਮੈਂ ਘਰੇ ਮੱਝਾਂ ਭਰਾਈ ਕਰਾਉਣਾ ਤੂੰ ਹੈ, ਮੇਰੇ ਆਸੇ ਪਾਸੇ ਪਿੰਡ ਕਿੰਨੇ ਸਾਰੇ ਲੱਗਦੇ, ਸਾਰੇ ਮੇਰੇ ਕੋਲ ਆਉਂਦੇ ਆ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਉਹ ਤਿੰਨ ਮੱਝਾਂ ਛੱਡਾਂ ਦਿਨ ਵੀ ਦੀ, 1000 ਰੁਪਇਆ ਫੀਸ ਹੈ ਇਹਦੀ।
1000 ਰੁਪਿਆ।
ਹਾਂ ਚੱਲਦੀ ਹੈ।
ਠੀਕ ਆ। ਹੁਣ ਬਾਈ ਆਪਾਂ ਵੇਚਣ ਵਾਸਤੇ ਲੈ ਕੇ ਆਏ ਇੱਥੇ।
ਬੱਚੇ ਵਾਸਤੇ ਲਿਆਏ ਯਾਰ, ਇੱਕ ਕੱਟਾ ਵੀ ਉਹ ਛੋਟਾ ਤਿਆਰ ਕਰਿਆ ਪਿੱਛੇ ਮੈਂ ਇਕੱਲਾ ਜਿਹਾ, ਮੈਂ ਬਾਹਰ ਅੰਦਰ ਜਾਣ ਸਰਦਾ ਨਹੀਂ, ਸਾਂਭਦਾ ਨਹੀਂ ਕਿਤੇ।
ਠੀਕ ਆ, ਠੀਕ ਆ, ਠੀਕ ਆ,
ਕਿਉਂ ਮੈਂ ਹੀ ਖੋਲਦਾ,
ਠੀਕ ਆ, ਠੀਕ ਆ। ਬਾਕੀ ਬਾਈ ਜਿਹੜਾ ਕਹਿੰਦਾ ਵੀ ਜਿਹੜਾ ਸਾਂਭਦਾ ਨਹੀਂ ਹਨਾ, ਕਿਉਂਕਿ ਸਾਹਮਣੇ ਬਹੁਤ ਔਖੇ ਆ ਇਹ ਵੀ।
ਸਾਂਭ ਤਾਂ ਲਈਏ, ਹੁਣ ਮੈਂ ਬਾਹਰ ਅੰਦਰ ਜਾ ਮੈਂ ਔਖਾ ਹੈ, ਸਾਂਭਣ ਦਾ ਕੋਈ ਦਿੱਕਤ ਨਹੀਂ। ਹੁਣ ਮੈਂ ਘਰੇ ਘੱਟ ਖੜਦਾ ਆਪ, ਇੱਥੇ ਲੋਟ ਆਉਂਦਾ ਹੈਗਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਬਾਈ ਰੇਟ ਦੀ ਗੱਲ ਕਰੀਏ ਫਿਰ ਰੇਟ ਕਿੰਨਾ ਰੱਖਿਆ ਤਾਂ ਇਹਦਾ?
1.5 ਲੱਖ ਹੈ ਵੀਰੇ,
1.5 ਲੱਖ। ਲੈਣ ਦੇਣ ਦੱਸ ਤੂੰ, ਲੈਣ ਦੇਣ 1.40 ਤੋਂ ਘੱਟ ਨਹੀਂ ਹੁੰਦੇ।
ਲੈਣ ਦੇ 1.40 ਤੋਂ ਘੱਟ ਨਹੀਂ ਹੁੰਦੇ। ਉਹ ਵੀ 1.40 ਨੂੰ ਤਾਂ ਮੈਂ ਕਿਹਾ ਡੇਅਰੀ ਵਾਸਤੇ ਦੂੰ, ਵੱਢਣਾ ਦੇਣੀ ਨਹੀਂ ਬਸ,
ਠੀਕ ਆ। ਨਹੀਂ ਵੱਢਣਾ ਤਾਂ ਬਾਈ ਕਾਹਨੂੰ ਦੇਣਾ, ਦੇਖ ਪਲਿਆ ਪਲਾਇਆ ਹਨਾਗਾ।
ਵੱਢਣਾ ਦਿੰਦੀ ਨੀ ਫਿਰ।
ਨਹੀਂ ਨਹੀਂ, ਠੀਕ ਆ, ਠੀਕ ਆ।
1.30 ਲੱਗਿਆ ਹੋਇਆ ਮਾਂ ਮੰਡੀ ਦੇ ਦਾ ਲੱਗ ਗਿਆ ਜਾਂ ਦਿੱਤਾ ਨਹੀਂ ਮੈਂ, ਉਹ ਵੀ ਮਸਲੇ ਲਾਉਂਦੇ ਦਿੱਤਾ ਨਹੀਂ ਮੈਂ ਡੈਰੀ ਵਾਲ ਨੂੰ ਮੈਂ ਘੱਟ ਦਿੰਦਾ।
1,30,000। ਠੀਕ ਆ, ਠੀਕ ਆ। ਤੇ ਨੰਬਰ ਬੋਲ ਦਿਓ ਬਾਈ ਆਪਣਾ ਇੱਕ ਵਾਰੀ।
79732 79366 366।
79732 79300 366। ਠੀਕ ਆ। ਲੈ ਵੀ ਮਾਈਸਰਖਾਨਾ ਪਿੰਡ ਆ ਬਾਈ ਦਾ, ਜੇ ਕਿਸੇ ਭਰਾ ਨੇ ਲੈਣਾ ਹੋਇਆ ਚੰਗੇ ਰਿਕਾਰਡ ਦਾ ਕੱਟਾ, ਬਾਕੀ ਦੇ ਕੁੰਗੜ ਪਿੰਡ ਤੋਂ ਹੁਸ਼ਿਆਰ ਕੋਲੋਂ ਬਾਈ ਜਿਹੜਾ ਖੁਦ ਜਿੱਥੇ ਅਰਜਨ ਕੁੰਗੜ ਹੈਗਾ ਉੱਥੋਂ ਬਾਈ ਕਹਿੰਦਾ ਉਹਦੇ ਘਰੋਂ ਲੈ ਕੇ ਆਇਆ ਮੈਂ। 24 ਪਲੱਸ ਰਿਕਾਰਡ ਆ ਮਾਂ ਦਾ ਇਹਦਾ ਦੁੱਧ। ਤੇ ਬਾਕੀ ਦੇ ਬਾਈ ਕਹਿੰਦਾ ਘੁੱਦੇ ਪਿੰਡ ਜਿਹੜੀ ਇਹਦੀ ਮਾਂ ਖੜੀ ਹੈਗੀ, ਬਾਕੀ ਦੇ ਤਸੱਲੀ ਵੀ ਬਾਈ ਜਿਹੜਾ ਕਰ ਸਕਦਾਗਾ। ਸੋਹਣਾ ਗਾ, ਸੁਨੱਖਾ ਗਾ। ਜੇ ਕਿਸੇ ਭਰਾ ਨੇ ਲੈਣਾ ਹੋਇਆ ਬਾਈ ਕਹਿੰਦਾ 1.5 ਲੱਖ ਮੁੱਲ ਕਰਦਾ, 1.40 ਤੋਂ ਘੱਟ ਦਿੰਦਾ ਨਹੀਂ। ਕਹਿੰਦਾ 1,30,000 ਇਹਦਾ ਮੋੜ ਲੱਗ ਗਿਆ ਸੀਗਾ। ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰਕੇ ਜੇ ਕਿਸੇ ਭਰਾ ਨੇ ਕੱਟਾ ਲੈਣਾ ਹੋਇਆ ਤਾਂ ਬਾਈ ਨਾਲ ਸੰਪਰਕ ਕਰਕੇ ਜਿਹੜਾ ਤੁਸੀਂ ਖਰੀਦ ਸਕਦੇ ਹੋ। ਮਾਈਸਰਖਾਨਾ ਪਿੰਡ ਹੈਗਾ, ਮੌੜ ਬਠਿੰਡਾ ਰੋਡ ਤੇ ਜਿਹੜਾ ਪਿੰਡ ਰਹਿ ਜਾਂਦਾਗਾ। ਚੰਗੇ ਆ, ਸੋਹਣੇ ਆ, ਸੁਨੱਖੇ ਆਗੇ, ਕਿਉਂਕਿ ਅਰਜਨ ਕੁੰਗੜ ਦੇ ਰਿਕਾਰਡ ਬਹੁਤ ਸੋਹਣੇ ਆਗੇ। ਬਿਊਟੀ ਕੰਪੀਟੀਸ਼ਨ ਦੇ ਵਿੱਚ ਜਿਹੜੇ ਕੱਟੇ ਜਿਹੜੇ ਜ਼ਿਆਦਾਤਰ ਇਹਦੇ ਅਰਜਨ ਕੁੰਗੜ ਦੇ ਆਉਂਦੇ ਆ ਮੇਲਿਆਂ ਤੇ।
ਇਹ ਮੇਲੇ ਪਾਉਂਦਾ ਨਾ,
ਤੁਸੀਂ ਦੇਖਿਆ ਇੱਥੇ BFA ਮੇਲੇ ਤੇ ਵੀ ਜਿਹੜੇ ਅਰਜਨ ਕੁੰਗੜ ਦੇ ਜ਼ਿਆਦਾ ਬੱਚੇ ਆਉਂਦੇ ਹੈਗੇ।
ਮੇਲੇ ਪਾਇਆ ਹੁੰਦਾ ਇਹ ਮਾਂ ਨਹੀਂ ਕਰਦੇ ਨਾ ਤੈਨੂੰ ਪਹਿਲੇ ਨੰਬਰ ਲਿਆਉਂਦੇ ਕੱਟੇ।
ਠੀਕ ਹੈ, ਨਹੀਂ ਆਉਂਦਾ ਬਾਈ, ਅਰਜਨ ਕੁੰਗੜ ਦੇ ਬੱਚੇ ਆਉਂਦੇ ਹੈਗੇ।
ਕਿਉਂ ਮੇਲਾ ਉਹਦਾ DMO ਹੈ ਲੁਧਿਆਣਾ ਮੇਲਾ ਜਗਾਉਂ ਵਾਲਾ, ਉਹ ਕੱਟੇ ਉਹਨੇ ਬੰਦ ਹੀ ਕਰਤਾ ਤੂੰ।
ਠੀਕ ਆ, ਠੀਕ ਠੀਕ ਆ, ਠੀਕ ਆ। ਨਹੀਂ ਆਉਂਦੇ ਅਰਜਨ ਕੁੰਗੜ ਦੇ ਬੱਚੇ, ਖਰਾ ਆਉਂਦੇ ਹੈਗੇ, ਬਿਊਟੀ ਕੰਪੀਟੀਸ਼ਨ ਚ ਆਉਂਦੇ ਆ, ਕਿਉਂਕਿ ਫੇਸ ਕੁਆਲਿਟੀ, ਬਾਡੀ ਸਟਰਕਚਰ ਇਹਨਾਂ ਦਾ ਬਹੁਤ ਸੋਹਣਾ ਹੁੰਦਾਗਾ।
ਹਾਂ ਹੁਣ ਆ ਠੰਡ
ਬਾਕੀ ਤੁਸੀਂ ਭਰਾ ਨਾਲ ਜਿਹੜਾ ਸੰਪਰਕ ਜਿਹੜਾ ਕਰ ਸਕਦੇ ਹੋਗੇ। ਮਾਈਸਰਖਾਨਾ ਪਿੰਡ ਆ ਬਾਈ ਦਾ, ਜੇ ਕਿਸੇ ਭਰਾ ਨੇ ਲੈਣਾ ਹੋਇਆ ਬਾਈ ਕਹਿੰਦਾ ਜੇ ਕਿਸੇ ਡੈਰੀ ਨੇ ਲੈਣਾ ਆਪਾਂ ਤਾਂ ਦੇਵਾਂਗੇ, ਵੱਢਣਾ ਤਾਂ ਕਹਿੰਦਾ ਆਪਾਂ ਦੇਣਾ ਨਹੀਂ। ਬਾਕੀ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ। ਠੀਕ ਹੈ ਜੀ। ਲੈ ਵੀ ਦੋਸਤੋ, ਤੁਹਾਨੂੰ ਆਹ ਮੱਝ ਦਿਖਾਉਣਾ 22-23 ਲੀਟਰ ਦੁੱਧ ਦੀ ਕੰਪੈਸਿਟੀ ਵਾਲੀ ਆ, ਦੇਖ ਸਕਦੇ ਹੋ ਤੁਸੀਂ ਥਾਣਾ ਬਹਾਨਾ ਸਾਈਡ ਤੋਂ ਦੇਖੋ ਤੁਸੀਂ।
ਪੂਰੀ ਜ਼ਬਰਦਸਤ ਮੱਝ ਆ ਧਨੌਲੇ ਮੰਡੀ ਤੇ, ਤੁਸੀਂ ਦੇਖ ਸਕਦੇ ਹੋ। ਥਣ ਹਵਾਨਾ ਬਹੁਤ ਆਗਾ ਲੱਗਿਆ ਹੋਇਆ ਮੱਝ ਨੂੰ। ਦੇਖੋ ਤੁਸੀਂ ਬਾਡੀ ਬਣਤਰ ਦੀ ਤੇ ਥਣ ਹਵਾਨਾ। ਬਾਕੀ ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ 20 22 22 ਲੀਟਰ ਦੁੱਧ ਦਊ। ਚੰਗੀ ਆ ਮੱਝ, ਪੂਰੀ ਟੌਪ ਦੀ ਮੱਝ ਆ ਗਈ ਹਨਾ। ਦੇਖ ਸਕਦੇ ਹੋ ਤੁਸੀਂ, ਇਹੋ ਜਿਹੀਆਂ ਮੱਝਾਂ ਟਾਮੀਆਂ ਟਾਮੀਆਂ ਹੀ ਮਿਲਦੀਆਂ। ਤੇ ਬਾਕੀ ਰੇ ਮੱਝ ਤੁਸੀਂ ਦੇਖ ਸਕਦੇ ਹੋ, ਪੂਰੀ ਟੌਪ ਦੀ ਗਿਣੀ ਗਈ ਆ ਮੱਝ ਜਮਾ ਮੰਡੀ ਤੇ, ਪੂਰੀ ਸਿਰਾ ਗੱਲਬਾਤ ਆ। ਦੇਖੋ ਤੁਸੀਂ। ਤੇ ਬਾਕੀ ਬਾਈ ਜਿਹੜਾ ਰੇਟ ਆ ਮੱਝ ਦਾ ਜਿਹੜਾ ਲੱਗੀ ਜਾਂਦਾ ਹਨਾ, ਪੂਰੀ ਟੌਪ ਦੀ ਮੱਝ ਆ ਕਹਿ ਸਕਦੇ ਆਪਾਂ ਮੰਡੀ ਦੀ। 20-22 ਲੀਟਰ ਦੁੱਧ ਪਲੱਸ ਵਾਲੀ ਹੈਗੀ। ਥਣ ਹਵਾਨਾ ਇਧਰੋਂ ਸਾਈਡ ਤੋਂ ਜਿਹੜਾ ਮੱਝ ਦਾ ਦੇਖੋ ਤੁਸੀਂ, ਦੇਖੋ ਤੁਸੀਂ ਐ ਨਾੜਾਂ ਨੂੜਾਂ ਪੂਰੀਆਂ ਮੱਝ ਦੇ ਥਣ ਹਵਾਨੇ ਤੇ। ਬਾਕੀ ਦੇ ਬਾਡੀ ਬਣਤਰ ਦੀ ਵੀ ਚੰਗੀ ਆ। ਬਾਕੀ ਰਿਹਾ ਬੱਚਾ ਤੁਸੀਂ ਦੇਖ ਸਕਦੇ ਹੋ ਮਗਰ, ਪੂਰਾ ਟੌਪ ਦੀ ਮੱਝ ਆ ਗਈ ਮੰਡੀ ਦੀ। ਰੇਟ ਆ ਜਿਹੜਾ ਬਾਈ ਇਹਦਾ 2.5 ਲੱਖ ਰੁਪਈਆ ਮੁੱਲ ਜਿਹੜਾ ਬਾਈ ਕਰਦਾਗਾ, ਦੇਖ ਸਕਦੇ ਹੋ ਤੁਸੀਂ। ਪੂਰੀ ਐ ਟੌਪ ਦੀ ਮੱਝ ਕਹਿ ਸਕਦੇ ਆਪਾਂ ਧਨੌਲੇ ਮੰਡੀ ਤੇ ਹਨਾ। ਪੂਰੀ ਜ਼ਬਰਦਸਤ ਮੱਝ ਆ ਗਈ, 2.5 ਲੱਖ ਮੁੱਲ ਬਾਈ ਕਰਦਾ ਜਿਹੜਾ। ਥਣ ਹਵਾਨਾ ਇਧਰੋਂ ਵੀ ਦੇਖ ਸਕਦੇ ਹੋ ਤੁਸੀਂ। 20 ਕੁ ਲੀਟਰ ਦੁੱਧ ਵਾਲੀ ਮੱਝ ਜਿਹੜੀ ਆਪਾਂ ਮੰਨ ਕੇ ਜਿਹੜੀ ਲੈ ਸਕਦੇ ਹਾਂ। ਦੇਖੋ ਤੁਸੀਂ, ਇੱਕ ਵਾਰੀ ਹੋਰ ਤੁਰਦੀ ਨੂੰ ਚੈੱਕ ਆਊਟ ਕਰ ਲਿਓ। ਦੇਖੋ ਤੁਸੀਂ ਥਣ ਹਵਾਨਾ ਇਧਰੋਂ ਸਾਈਡ ਤੋਂ ਦੇਖੋ ਤੁਸੀਂ, ਪੂਰਾ ਟੌਪ ਦਾ ਥਣ ਹਵਾਨਾ ਲੱਗਿਆ ਹੋਇਆ ਮੱਝ ਨੂੰ। ਪੂਰੀ ਜ਼ਬਰਦਸਤ ਮੱਝ ਆ ਗਈ, ਮੰਡੀ ਧਨੌਲੇ ਦੇ ਆਈ ਹੋਈ ਆ। ਦੇਖੋ ਤੁਸੀਂ ਆਲ ਰੋਡ ਦੇਖੋ ਤੁਸੀਂ, ਆਪਾਂ ਸਾਰੀ ਮੰਡੀ ਘੁੰਮ ਲਈ, ਐਡੀ ਮੱਝ ਦਾ ਥਣ ਹਵਾਨਾ ਆਪਾਂ ਦੇਖਿਆ ਨਹੀਂ। ਆਰਡਰ ਕੁਆਲਿਟੀ ਚੰਗੇ ਦੁੱਧ ਰਿਕਾਰਡ ਵਾਲੀ ਆ। ਦੇਖੋ ਬਾਡੀ ਬੰਤ ਦੀ ਵੀ ਚੰਗੀ ਆ, ਥਣ ਹਵਾਨੇ ਦੀ ਵੀ ਚੰਗੀ ਆ। ਬਾਕੀ ਕੋਸ਼ਿਸ਼ ਕਰਦੇ ਆ ਆਪਾਂ ਬਾਈ ਨਾਲ ਗੱਲਬਾਤ ਕਰਨ ਦੀ, ਨੰਬਰ ਲੈ ਕੇ ਦਿੰਦੇ ਆ। ਵੈਸੇ ਬਾਈ ਇਹਦਾ ਸੌਦਾ ਜਿਹੜਾ ਚੱਲੀ ਜਾਂਦਾਗਾ, ਰੇਟ ਇਹਦਾ 2.5 ਲੱਖ ਜਿਹੜਾ ਮੁੱਲ ਬਾਈ ਕਰਦਾਗਾ ਹਨਾ ਮੱਝ ਦਾ, ਦੇ ਸਕਦੇ ਤੁਸੀਂ। ਬਾਕੀ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ, ਪੁੱਛਦੇ ਆ ਬਾਈ ਤੋਂ ਵੀ ਨੰਬਰ ਲੈਣ ਦੀ ਬਾਈ ਤੋਂ ਕੋਸ਼ਿਸ਼ ਕਰਾਂਗੇ ਜੇ ਦਿੱਤਾ ਬਾਈ ਨੇ। ਬਾਕੀ ਮੱਝ ਚੰਗੀ ਆ, ਮੱਝ ਜਿਹੜੀ ਮੰਡੀ ਤੇ ਸ਼ਾਇਦ ਵਿਕ ਜੇ। ਬਾਕੀ ਤੁਸੀਂ ਦੇਖ ਸਕਦੇ ਹੋ ਹਨਾ, ਬਹੁਤ ਤਗੜੇ ਥਣ ਹਵਾਨੇ ਦੀ ਮੱਝ ਆ ਗਈ।
ਇਹ ਹੋਣਾ ਨਹੀਂ ਕੰਮ ਸਾਡਾ, ਉਹ ਗਾਡਰ ਹੋਣਾ ਨਹੀਂ ਵੀਰੇ।
ਲੈ ਵੀ ਬਾਈ ਸੌਦਾ ਜਿਹੜਾ ਉਹਦਾ ਮੱਝ ਦਾ ਕਰੀ ਜਾਂਦੇ ਆਗੇ ਧੱਕੇ ਨਾਲ ਹੀ।
ਯਾਰ ਛੋਟੀ ਨਾ ਜਾਂ ਵੱਡੀ ਹੁੰਦੀ 5 ਲੱਖ ਮੰਗਣਾ ਸੀ, 5 ਲੱਖ ਮੰਗ ਕੇ ਪਰੇ ਨੂੰ ਮੂੰਹ ਕਰ ਲੈਣਾ ਸੀ, ਪਰ ਇਹ ਹੋਣਾ ਨਹੀਂ ਕੰਮ ਵੀਰੇ, ਹੋਣਾ ਨਹੀਂ।
ਲੈ ਵੀ ਬਾਈ ਕਹਿੰਦਾ ਜੇ ਮਾੜੀ ਕੱਦ ਦੀ ਵੱਡੀ ਹੁੰਦੀ, ਕਹਿੰਦਾ ਆਪਾਂ 5 ਲੱਖ ਰੁਪਇਆ ਮੰਗਣਾ ਸੀ ਇਹਦਾ, ਜਿਹੜਾ ਹੁਣ ਬਾਈ ਕਹਿੰਦਾ ਆਪਾਂ 2.5 ਲੱਖ ਮੁੱਲ ਕਰਦੇ ਆ ਇਹਦਾ ਮੱਝ ਦਾ। ਦੇਖੋ ਤੁਸੀਂ, ਪੂਰੀ ਜ਼ਬਰਦਸਤ ਮੱਝ ਆ ਗਈ ਤੇ ਬਣੇ ਰਹੋ ਵੀਡੀਓ ਦੇ ਲਾਸਟ ਤੱਕ।
ਸਾਰੀ ਕੋਈ ਨਹੀਂ ਹੈਗੀ।
ਉਹ ਆ। ਤੋਰ ਦੇ ਪੁੱਤ, ਤੋਰ ਦੇ, ਲੌੜੀ ਕੱਢ ਦੇ ਤੈਨੂੰ।
ਦੇਖੋ ਤੁਸੀਂ
ਉਹ ਵੀਰੇ 22 ਕਿਲੋ ਦਿੰਦੀ ਆ, ਇਹ ਤਾਂ ਕੁੱਤੀਆਂ ਵਿਕਦੀਆਂ ਨੇ ਭੈਣ ਚੋਦ 2-2.5 ਲੱਖ ਦੀਆਂ। ਦੋ ਬੰਨਣ ਦੀ ਲੋੜ ਨਹੀਂ, ਕੱਲੀ ਬੰਨ ਵੀ
22 ਕਿਲੋ ਬਾਈ ਦੁੱਧ ਕਹਿੰਦਾ, 22 ਕਿਲੋ ਦੁੱਧ ਹੁੰਦੀ ਹੈਗੀ। ਬਾਕੀ ਜਿਹੜਾ ਰੇਟ ਬਾਈ ਪੂਰਾ ਅੜਿਆ ਪਿਆ, ਕਹਿੰਦਾ ਬਈ ਆਪਾਂ ਜਾਇਜ਼ ਰੇਟ ਹੀ ਕਰਿਆ 2.5 ਲੱਖ ਦਾ। ਕਹਿੰਦਾ ਜੇ ਮਾੜਾ ਜਿਹਾ ਕੱਦ ਹੁੰਦਾ, ਕਹਿੰਦਾ ਇਹ ਮੱਝ ਦਾ ਆਪਾਂ 5 ਲੱਖ ਮੁੱਲ ਕਰਨਾ ਸੀ। ਬਾਕੀ ਜਿਹੜੇ ਰੇਟ ਆ ਗਾਹਕ ਲਾਈ ਜਾਂਦੇ ਹੈਗੇ। ਤੇ ਤੁਸੀਂ ਦੱਸੋ ਦੋਸਤੋ ਮੱਝ ਕਿਵੇਂ ਲੱਗੀ ਤੁਹਾਨੂੰ ਹਨਾ? ਵੀ 20-22 ਲੀਟਰ ਦੀ ਦੁੱਧ ਦੇਖੋ, ਦੇਖਣ ਨੂੰ ਤਾਂ ਆਪਾਂ ਨੂੰ ਮੱਝ ਲੱਗਦੀ ਆ ਵੀ 20 ਲੀਟਰ ਹੈਗਾ ਦੁੱਧ। ਤੇ ਵੀ ਕਿੱਥੋਂ ਕੁ ਤੱਕ ਜਿਹੜਾ ਰੇਟ ਮੱਝ ਦਾ ਹੋਣਾ ਚਾਹੀਦਾ ਗਾ, ਕਿੰਨੇ ਦੀ ਵਿਕਣੀ ਚਾਹੀਦੀ ਆ। ਬਾਕੀ ਤੁਸੀਂ ਸਕਰੀਨ ਤੇ ਜਿਹੜੀ ਮੱਝ ਦੇਖ ਸਕਦੇ ਹੋ, ਪੂਰੀ ਡਬਲ ਮੱਝ ਆ ਕਹਿ ਸਕਦੇ ਆਪਾਂ, ਚੰਗੇ ਦੁੱਧ ਰਿਕਾਰਡ ਵਾਲੀ ਆ ਬਾਈ। ਤਾਂਹੀਓ ਜਿਹੜਾ ਸੌਦਾ ਕਹਿੰਦਾ ਬਈ ਆਪਾਂ ਘੱਟ ਦੇਣੀ ਨਹੀਂ, ਬਾਈ ਨੂੰ ਪਤਾ ਬਾਈ ਦਾ 22 ਲੀਟਰ ਦੁੱਧ ਕਹਿੰਦਾ ਗਾ, ਆਪਾਂ 20 ਲੀਟਰ ਮੰਗ ਸਕਦੇ। ਤੇ ਲਾਉਣ ਵਾਲੇ ਵੀ ਪੂਰਾ ਜ਼ੋਰ ਲਾਈ ਜਾਂਦੇ ਆ ਮੱਝ ਤੇ, ਤੇ ਉਹ ਵੀ ਕਹਿੰਦੇ ਵੀ ਅਸੀਂ ਲੈ ਕੇ ਜਾਣੀ ਆ। ਤੇ ਬਾਈ ਵੀ ਕਹਿੰਦਾ ਵੀ ਆਪਾਂ ਇਦੋਂ ਘੱਟ ਕਹਿੰਦਾ ਦੇਣੀ ਨਹੀਂ। ਬਾਕੀ ਦੇਖ ਸਕਦੇ ਆ ਵੀ ਸੌਦਾ ਹੁੰਦਾ ਕਿ ਨਹੀਂ। ਬਾਕੀ ਤੁਸੀਂ ਦੱਸੋ ਕਮੈਂਟ ਕਰਕੇ ਮੱਝ ਕਿਵੇਂ ਲੱਗੀ ਹਨਾ। ਆਪਾਂ ਨੂੰ ਤਾਂ ਪੂਰੀ ਟੌਪ ਦੀ ਮੱਝ ਲੱਗੀ ਧਨੌਲੇ ਮੰਡੀ ਤੇ, ਤੇ ਪੂਰੀ ਜ਼ਬਰਦਸਤ ਮੱਝ ਆ ਗਈ। 20-22 ਲੀਟਰ ਦੁੱਧ ਜਿਹੜਾ ਬਹੁਤ ਹੋ ਜਾਂਦਾ ਗਾ। ਤੇ ਬਾਕੀ ਦੇਖਦੇ ਆਂ ਵੀ ਸੌਦਾ ਹੁੰਦਾ ਕਿ ਨਾ। ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਆਪਣੇ ਨੂੰ ਕਰ ਲਿਓ ਫੋਲੋ। ਜਿਹੜੇ ਭਰਾ YouTube ਤੇ ਦੇਖ ਰਿਹਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਪੂਰੀ ਟੌਪ ਦੀ ਮੱਝ ਹੈਗੀ, ਦੇਖ ਸਕਦੇ ਤੁਸੀਂ। ਮੁੱਲ ਜਿਹੜਾ ਬਾਈ ਮੰਗਦਾ 2.5 ਲੱਖ ਤੇ ਉਹ ਲਾਉਂਦੇ 1,60,000 ਮੱਝ ਤੇ। ਦੇਖਦੇ ਆਂ ਵੀ ਕਿੱਥੇ ਸੌਦਾ ਨਿਬੜਦਾ ਮੱਝ ਦਾ। ਤੇ ਮੱਝ ਦਾ ਦੇਖਦੇ ਆਂ ਬਾਈ, ਉਹ 1.80 ਤੇ ਆ ਗਿਆ ਬਾਈ, ਕਹਿੰਦਾ ਆਪਾਂ 1.80 ਦੇਣੀ ਆ, ਉਹ 1.60 ਲਾਈ ਜਾਂਦੇ ਆ। ਕਾਸਰ ਤਾਂ ਕੋਈ ਹੈ ਨਹੀਂ, ਬਾ 5-7 ਹਜ਼ਾਰ ਦਾ ਜਿਹੜਾ ਫਰਕ ਆ ਹਨਾ। ਤੇ ਬਾਕੀ ਤੁਸੀਂ ਦੇ ਰੇਟ ਦੱਸੋ ਵੀ ਕਿਵੇਂ ਲੱਗਿਆ ਰੇਟ ਮੱਝ ਤੇ। ਰੇਟ ਉਹ ਬਾਈ 1,60,000 ਜਿਹੜਾ ਲਾਈ ਜਾਂਦੇ ਆ ਮੱਝ ਤੇ ਹਨਾ। ਤੇ ਬਾਈ 1.80 ਤੇ ਜਿਹੜਾ ਅੜਿਆ ਖੜਾ ਗਾ। ਬਾਕੀ ਦੇਖਦੇ ਆ 1.80 ਤੇ 1.60 ਦਾ ਕੰਮ ਅੜਿਆ ਪਿਆ ਗਾ, ਲਿਜਾਣਗੇ ਮੱਝ ਦਾ ਉਹ। ਦੁੱਧ ਵੀ ਦੋ ਮੱਝਾਂ ਜਨਾ ਦਿੰਦੀ ਹੈਗੀ। ਬਾਕੀ ਦੇ ਦੇਖਦੇ ਆਂਗੇ 5-7 ਹਜ਼ਾਰ ਦੇ ਫਰਕ ਨਾਲ 1.80 ਤੇ 1.60 ਜਿਹੜਾ ਲਾਈ ਜਾਂਦੇ ਆ ਉਹ। ਨਹੀਂ ਬਾਈ ਛੱਡ ਗਏ ਉਹ, 1.60 65 ਤੱਕ ਤਾਂ ਲਾਉਂਦੇ ਆਗੇ, ਕਹਿੰਦੇ 5-4 ਹਜ਼ਾਰ ਹੋਰ ਦੇਖ ਲਾ, ਤੇ ਬਣੀ ਨਹੀਂ ਗੱਲ ਆ। ਤੇ ਬਾਕੀ 1.80 ਬਾਈ ਕਹਿੰਦਾ ਦੇ ਦਾਂਗੇ ਆਪਾਂ, ਤੇ ਉਹ 1.65 ਲਾ ਗਏ ਜਿਹੜਾ ਮੱਝ ਤੇ। ਬਾਕੀ ਤੁਸੀਂ ਦੱਸੋ ਦੋਸਤੋ ਵੀ ਰੇਟ ਕਿਵੇਂ ਲੱਗਿਆ ਮੱਝ ਤੇ, ਸਹੀ ਲੱਗਿਆ ਕਿ ਨਹੀਂ? ਠੀਕ ਹੈ ਜੀ, ਧੰਨਵਾਦ। ਵੀ ਦੋਸਤੋ ਬਾਈਆਂ ਦੀ ਆਪਾਂ ਤੁਹਾਨੂੰ ਮੱਝਾਂ ਦਿਖਾਵਾਂਗੇ ਤੋਰ ਕੇ, ਆਹ ਤੇ ਇੱਕ ਆਹ ਗਾਂ ਗਈ ਚੰਗੇ ਦੁੱਧ ਵਾਲੀ। ਤੇ ਬਾਕੀ ਇਹਦੇ ਸੀਰਾ ਲੈ ਕੇ ਆਇਆਗਾ ਧਨੌਲੇ ਮੰਡੀ ਤੇ। ਬਾਕੀ ਬਾਈ ਚੰਗੇ ਪਸ਼ੂ ਜਿਹੜੇ ਖਰੀਦਦਾਗਾ, ਚੰਗਾ ਵਪਾਰ ਕਰਦਾਗਾ। ਤੇ ਬਾਕੀ ਬਾਈ ਨਾਲ ਆਪਾਂ ਤੁਹਾਨੂੰ ਪਸ਼ੂ ਤੋਰ ਕੇ ਦਿਖਾਉਣੇ ਆਗੇ ਪਹਿਲਾਂ ਤਾਂ, ਤੇ ਬਾਕੀ ਬਾਅਦ ਚ ਬਾਈ ਨਾਲ ਗੱਲਬਾਤ ਰੇਟ ਤੋਂ ਕਨਫਰਮ ਕਰਾਂਗੇ, ਨੰਬਰ ਲੈ ਕੇ ਦੇਵਾਂਗੇ।
ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ ਤੇ ਆਜੋ ਬਾਈ ਨਾਲ ਫਿਰ ਆਪਾਂ ਪਹਿਲੇ ਨੰਬਰ ਦੀ ਜਿਹੜੀ ਮੱਝ ਤੋਰ ਕੇ ਦਿਖਾਉਣੇ ਆਗੇ ਤੇ ਪੁੱਛਦੇ ਆ ਬਾਈ ਤੋਂ ਵੀ ਕੀ ਮਾਲ ਮੁੱਲ ਕਰਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਜੋ ਫਿਰ ਪਹਿਲੇ ਨੰਬਰ ਵਾਲੀ ਤੁਹਾਨੂੰ ਮੱਝ ਜਿਹੜੀ ਆ ਆਪਾਂ ਤੋਰ ਕੇ ਦਿਖਾਉਣੇ ਆਗੇ। ਗੱਲਬਾਤ ਆਪਾਂ ਸਾਰੀ ਬਾਈ ਨਾਲ ਕਰਾਂਗੇ, ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ, ਨੰਬਰ ਵੀ ਲੈ ਕੇ ਦੇਵਾਂਗੇ ਤੇ ਰੇਟਾਂ ਤੋਂ ਵੀ ਕਨਫਰਮ ਕਰਾਂਗੇ, ਲੈਣ ਦੇਣਾ ਰੇਟ ਬਾਈ ਨੂੰ ਪੁੱਛਾਂਗੇ ਸਾਰੇ ਆਪਾਂ। ਤੇ ਕਿਉਂਕਿ ਘਰ ਦਾ ਬੰਦਾ ਆਪਣਾ ਹਨਾ, ਆਪਾਂ ਲੈਣ ਦੇਣ ਵਾਲੇ ਰੇਟ ਹੀ ਕਰਾਵਾਂ ਬਾਈ ਤੋਂ। ਪਹਿਲੇ ਨੰਬਰ ਵਾਲੀ ਮੱਝ ਆਹ ਆ ਗਈ, ਤੁਸੀਂ ਦੇਖ ਸਕਦੇ ਹੋ ਥਣ ਹਵਾਨੇ ਦੀ, ਦੇਖ ਸਕਦੇ ਹੋ ਆਰਡਰ ਆਰਡਰ ਬਹੁਤ ਸੋਹਣਾ ਗਾ। ਬਾਕੀ ਆਪਾਂ ਸਾਰੀ ਗੱਲਬਾਤ ਬਾਈ ਤੋਂ ਪੁੱਛਾਂਗੇ ਵੀ ਕਿੰਨਾ ਦੁੱਧ ਆ ਇਹਦਾ, ਕਿੰਨੇ ਸੂਏ ਸੂਈ ਹੋਈ ਆ, ਕੀ ਰੇਟ ਕਰਦਾ, ਸਾਰੀ ਗੱਲਬਾਤ ਬਾਈ ਤੋਂ ਤੁਹਾਨੂੰ ਕਨਫਰਮ ਕਰਾਵਾਂਗੇ। ਧਨੌਲੇ ਮੰਡੀ ਤੇ ਜਿਹੜੇ ਬਾਈ ਪਸ਼ੂ ਜਿਹੜੇ ਲੈ ਕੇ ਆਏ ਚੰਗੇ ਹਨਾ। ਬਾਕੀ ਆ ਜੋ ਬਾਈ ਨਾਲ ਕਰਦੇ ਆ ਗੱਲਬਾਤ। ਕਿਵੇਂ ਆ, ਕੀ ਹਾਲ ਆ ਸਿਰੇ?
ਠੀਕ ਹੈ ਬਾਈ। ਬਾਈ
ਤੇ ਕੈ ਪਸ਼ੂ ਲੈ ਕੇ ਆਏ ਅੱਜ ਮੰਡੀ ਤੇ?
ਤਿੰਨ ਬਾਈ, ਦੋ ਮੱਝਾਂ ਇੱਕ ਗਾਂ।
ਦੋ ਮੱਝਾਂ ਉਹ ਤੇ ਇੱਕ ਆਹ ਗਾਂ।
ਹਾਂ
ਠੀਕ ਆ। ਤੇ ਜਿਹੜੀ ਆਪਣੀ ਆਹ ਪਹਿਲਾਂ ਤੂੰ ਗਾਂ ਦੱਸ ਵੀ ਜਿਹੜੀ ਗਾਂ ਗੀ ਕਿੰਨੇ ਸੂਏ ਸੂਈ ਹੋਈ ਆ ਇਹ?
ਇਹ ਬਾਈ ਪਹਿਲੇ ਸੂਏ ਆ, ਮੂੰਹੋਂ ਦੋ ਦੰਦ ਆ ਗਈ।
ਮੂੰਹੋਂ ਦੋ ਦੰਦ ਆ, ਪਹਿਲੇ ਸੂਏ ਸੂਈ ਆ।
ਹਾਂ ਪਹਿਲੇ ਸੂਏ,
ਠੀਕ ਆ। ਬੱਚਾ ਕੀ ਆ ਮਗਰ?
ਬੱਚਾ ਬੱਛਾ ਗਈ।
ਮਗਰ ਬੱਸਾ ਗਾ। ਤੇ ਦੁੱਧ ਦੀ ਗੱਲ ਕਰੀਏ ਸਿਰੇ, ਦੁੱਧ ਕਿੰਨਾ ਤਿਆਰ ਆ ਜਮਾ?
ਹੁਣ 21-22 ਕਿੱਲੋ ਤਿਆਰ ਆ ਬਾਈ, ਇਹਨੂੰ 7 ਕੁ ਦਿਨ ਹੋ ਗਏ ਸੂਈ ਨੂੰ ਅੱਜ।
7 ਦਿਨ ਹੋ ਗਏ ਸੂਈ ਨੂੰ, 21-22 ਕਿਲੋ।
ਹਾਂ ਜੀ ਹਾਂ,
ਜਿਹੜਾ ਆਪਾਂ ਤਸੱਲੀ ਨਾਲ ਘਰੋਂ ਚਬਾ ਕੇ ਦੇ ਦਾਂਗੇ ਉਹ ਕਿੰਨਾ ਕਰ ਜੂ?
ਘਰੋਂ ਬਸ ਹੁਣ ਕੇ ਮੰਨ ਕੇ ਚੱਲ ਵੀ ਬਾਜ਼ਾਰ ਬਜ਼ੂਰ ਦਾ ਤਾਂ ਮਾੜਾ ਮੋਟਾ ਮੰਨ ਸਕਦੀ ਆ, ਨਹੀਂ ਇਹਦਾ 2-4 ਦਿਨਾਂ ਦੀ ਆ ਦੁੱਧ ਤਾਂ 20-21 ਕਿੱਲੋ ਤੇ ਆਰਾਮ ਨਾਲ।
ਹਾਂ ਠੀਕ ਆ, 20 ਕਿਲੋ 20-21 ਕਿਲੋ ਚਬਾ ਦੇਂਗਾ ਤਸੱਲੀ ਨਾਲ।
ਹਾਂ ਖੁੱਲ੍ਹਾ ਗਾ। ਹਾਂ ਦੁੱਧ ਦੇਊਗੀ 25 ਕਿੱਲੋ ਤੋਂ ਬਾਹਰੇ ਬੈਠ ਜੇ।
ਠੀਕ ਹੈ ਠੀਕ ਆ, 25 ਕਿਲੋ ਤੋਂ ਬਾਹਰ ਆਗੇ, ਮੰਨ ਲਾ 20 ਕਿਲੋ ਦਾ ਆਪਾਂ ਆਰਾਮ ਨਾਲ 21 ਕਿਲੋ ਚਬਾ ਦਾਂਗੇ।
ਆਰਾਮ ਨਾਲ ਆਰਾਮ ਨਾਲ। ਹਾਂ ਕੱਦ ਕੁੱਦ ਜਾਨ ਵਾਲੀ ਬੈਠ।
ਠੀਕ ਆ। ਤੇ ਰੇਟ ਦੀ ਗੱਲ ਕਰੀਏ ਸਿਰੇ, ਰੇਟ ਕੀ ਕਰਤਾ ਇਹਦਾ?
ਰੇਟ ਦਾ ਬਾਈ ਫੋਨ ਤੇ ਰਹੂ ਰੇਟ, ਹਜੇ ਕੋਈ ਉਹ ਨਹੀਂ।
ਫੋਨ ਤੇ ਰਹੂਗਾ। ਠੀਕ ਆ, ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਹਾਂ 81461 70809 70809।
81461 70809। ਤੇ ਜਿਹੜੀ ਆਪਾਂ ਉਹ ਝੋਟੀ ਤੋਰੀ ਆ ਉਹ ਕਿਵੇਂ ਸੂਈ ਸੂਈ ਆ?
ਉਹ ਦੂਜੇ ਸੂਏ ਬਾਈ,
ਠੀਕ ਆ। ਤੇ ਉਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਉਹਨੂੰ ਹੋ ਗਏ ਬਾਈ 20-22 ਦਿਨ ਸੂਈ ਨੂੰ।
20-22 ਦਿਨ। ਤੇ ਦੁੱਧ ਦੀ ਗੱਲ ਕਰੀਏ ਕਿੰਨਾ?
ਦੁੱਧ ਹੁਣ 12 ਕੁ ਕਿੱਲੋ ਆ ਬਸ, ਕਹੇ ਨੂੰ।
12 ਕਿਲੋ।
ਹਾਂ ਮੰਡੀ ਅਸੀਂ 15 ਕਹਿੰਦੇ ਹਨਾ, 12 ਕਿੱਲੋ ਦੁੱਧ ਤਿਆਰ ਆ ਥੱਲੇ।
ਠੀਕ ਆ ਠੀਕ ਆ ਠੀਕ ਆ ਠੀਕ ਆ। ਤੇ ਰੇਟ ਦੀ ਗੱਲ ਕਰੀਏ ਉਹਦਾ ਰੇਟ
ਰੇਟ ਉਹ ਕੁਛ ਕਰੀ ਚੱਲੀਏ, 1.10 ਦੀ ਦੇ ਦਾਂਗੇ।
1.10 ਦੀ।
ਹਾਂ ਬਾਕੀ ਹਾਂ ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ।
ਠੀਕ ਆ, ਬਾਕੀ ਫੋਨ ਤੇ ਗੱਲਬਾਤ ਹੋ ਜਾਊ। ਠੀਕ ਆ। ਲੈ ਵੀ ਸੀਰਾ ਕਹਿੰਦਾ ਬਾਈ ਕਹਿੰਦਾ ਵੀ ਬਾਕੀ ਮੌਕੇ ਤੇ ਜਿਹੜਾ ਮਾਣ ਤਾਣ ਹੋ ਜਾਊਗਾ। ਤੇ ਬਾਕੀ ਤੁਸੀਂ ਬਾਈ ਨਾਲ ਜਿਹੜਾ ਨੰਬਰ ਦਿੱਤਾ ਉਹ ਨੰਬਰ ਤੇ ਤੁਸੀਂ ਜਿਹੜੀ ਸੰਪਰਕ ਕਰ ਸਕਦੇ ਹੋ।
ਉਹ ਝੋਟੀ ਬਹੁਤ ਚੰਗੀ ਆ ਪਹਿਲੀ ਉਹ।
ਠੀਕ ਆ, ਉਹ ਤੋਰ ਦੇ।
ਹਾਂ ਉਹ ਥੱਲੇ 14 ਕਿੱਲੋ ਦੁੱਧ ਦਿਖਾ।
ਲੈ ਵੀ ਇੱਕ ਬਾਈ ਕਹਿੰਦਾ ਤੀਜੇ ਨੰਬਰ ਆਈ ਆਪਾਂ ਤੁਹਾਨੂੰ ਜਿਹੜੀ ਮੱਝ ਤੋਰ ਕੇ ਦਿਖਾਉਣੇ ਹੈਗੇ, ਉਹ ਬਹੁਤ ਸੋਹਣੀ ਹੈਗੀ, ਕਹਿੰਦਾ ਚੰਗੇ ਦੁੱਧ ਵਾਲੀ ਆ, 14-15 ਲੀਟਰ ਦੁੱਧ ਵਾਲੀ ਹੈਗੀ। ਤੁਰਦੀ ਨੂੰ ਤੁਸੀਂ ਚੈੱਕ ਆਊਟ ਕਰ ਲਿਓ। ਤੋਰ ਕੇ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾਉਣੇ ਹੈਗੇ, ਪੂਰੀ ਸੋਹਣੀ ਝੋਟੀ ਹੈਗੀ, ਆਹ ਦੇਖ ਸਕਦੇ ਹੋ ਤੁਸੀਂ। ਲੈ ਵੀ ਉਧਰੋਂ ਬੜਿਆ ਆਉਂਦੇ ਆਪਾਂ ਫੇਰ ਦਿਖਾਉਣੇ ਹੈਗੇ ਤੁਹਾਨੂੰ।
ਆਹ ਮੱਝ ਆ ਗਈ, ਦੇਖ ਸਕਦੇ ਹੋ ਤੁਸੀਂ। ਥਣ ਹਵਾਨਾ ਇਧਰੋਂ ਸਾਈਡ ਤੋਂ ਜਿਹੜਾ ਦੇਖ ਸਕਦੇ ਹੋ ਹਨਾ।
ਇਹ ਨਹੀਂ ਚੱਲਦੀ ਇਹਦੇ।
ਬਾਡੀ ਬਣਤਰ ਦੀ ਵੀ ਚੰਗੀ ਆ। ਥਣ ਹਵਾਨਾ ਜਿਹੜਾ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਇਧਰੋਂ ਚੰਗਾ ਥਣ ਹਵਾਨਾ ਲੱਗਿਆ, ਮੂੰਹ ਮੱਥੇ ਤੁਸੀਂ ਦੇਖ ਸਕਦੇ ਹੋ। ਬਾਕੀ ਦੁੱਧ ਬਾਰੇ ਬਾਈ ਨਾਲ ਗੱਲਬਾਤ ਆਪਾਂ ਕਰ ਦਿਆਂਗੇ ਤੇ ਮੁੱਲ ਵੀ ਦੱਸ ਦਿਆਂ ਤੁਹਾਨੂੰ। ਬਾਈ ਸਿਰੇ ਜਿਹੜੀ ਆ ਤੀਜੇ ਨੰਬਰ ਤੇ ਆਪਾਂ ਮੱਝ ਤੋਰੀ ਆ, ਦੂਜੇ ਸੂਏ ਸੂਈ ਹੈ ਵੀ?
ਹਾਂ ਬਾਈ, ਇਹ ਦੂਜੇ ਸੂਏ। ਹਾਂ ਬਾਈ,
ਠੀਕ ਆ। ਤੇ ਦੁੱਧ ਦੀ ਗੱਲ ਕਰੀਏ, ਇਹਦੇ ਥੱਲੇ ਦੁੱਧ
ਦੁੱਧ ਹੁਣ 14 ਕਿਲੋ ਕੰਡੇ ਦਾ ਤਿਆਰ ਹੈ ਥੱਲੇ।
ਕੰਡੇ ਦਾ ਤਿਆਰ ਆ ਜਮਾ 14 ਕਿਲੋ।
ਹਾਂ ਬਾਈ,
ਠੀਕ ਆ। ਤੇ ਸੂਈ ਨੂੰ ਕਹਿ ਕਿ ਦਿਨ ਹੋ ਗਏ?
ਸੂਈ ਨੂੰ ਤਾਂ ਇਹਨੂੰ ਆਹੀ ਹਫ਼ਤਾ ਕੁ ਹੋਇਆ ਉਹ, ਹਫ਼ਤਾ 10 ਦਿਨ ਬਸ।
ਹਫਤਾ 10 ਦਿਨ ਹੋਇਆ। ਠੀਕ ਆ। ਤੇ ਮੁੱਲ ਦੀ ਗੱਲ ਕਰੀਏ ਸਿਰੇ, ਇਹਦਾ ਮੁੱਲ ਕੀ ਕਰਦਾ?
ਮੁੱਲ ਤਾਂ ਇਹਦਾ ਕੁਛ ਕਰੀ ਚੱਲੀਏ, 1.30 ਦੀ ਦੇ ਦਾਂਗੇ।
ਠੀਕ ਆ। ਲੈਣ ਦੇਣ ਇੱਕ ਤੀਹ ਦੀ ਆ।
ਹਾਂ, ਮੁੱਲ ਤਾਂ ਹੁਣ ਡੇਢ ਕਰਦੇ ਮੰਡੀ ਦਾ।
ਠੀਕ ਆ, ਠੀਕ ਆ। ਨੰਬਰ ਇੱਕ ਵਾਰੀ ਹੋਰ ਬੋਲ ਦੇ।
81461 70809 70809।
81461 70809। ਲੈ ਵੀ ਇਹ ਨੰਬਰ ਆ ਸਿਰੇ ਦਾ। ਤੇ ਬਾਕੀ ਬਾਈ ਕਹਿੰਦਾ ਆਪਾਂ ਫੋਨ ਤੇ ਜਿਹੜੀ ਗੱਲਬਾਤ ਰੇਟਾਂ ਬਾਰੇ ਕਰ ਲਾਂਗੇ। ਤਿੰਨ ਪਸ਼ੂ ਲੈ ਕੇ ਆਏ ਸੀ, ਦੋ ਮੱਝਾਂ ਤੇ ਇੱਕ ਗਾਂ। ਕਿਸੇ ਭਰਾ ਨੇ ਲੈਣੀ ਹੋ ਤਾਂ ਬਾਈ ਨਾਲ ਜਿਹੜਾ ਸੰਪਰਕ ਆ ਉਹ ਤੁਸੀਂ ਕਰ ਸਕਦੇ ਹੋ।
ਤੋਂ ਬਾਅਦ ਨਾੜੂ।
ਠੀਕ ਹੈ, ਠੀਕ ਹੈ। ਲੈ ਵੀ ਦੋਸਤੋ, ਤੁਹਾਨੂੰ ਇੱਕ ਤਾਜੀ ਸੂਈ ਹੋਈ ਮੱਝ ਤੋਰ ਕੇ ਦਿਖਾਉਣੇ ਆ ਬਾਈ ਦੀ। ਤੇ ਬਾਡੀ ਬਣਤਰ ਦੀ ਦੇਖੋ ਤੁਸੀਂ, ਮੱਝ ਪੂਰੀ ਜ਼ਬਰਦਸਤ ਆ ਹਨਾ। ਥਣ ਹਵਾਨੇ ਦੀ ਵੀ ਸੋਹਣੀ ਹੈਗੀ। ਬਾਕੀ ਆਪਾਂ ਡਿਟੇਲ ਤੁਹਾਨੂੰ ਬਾਈ ਤੋਂ ਸਾਰੀ ਲੈ ਕੇ ਦੇਵਾਂਗੇ, ਮਾਲ ਮੁੱਲ ਕਰਕੇ ਦੇਵਾਂਗੇ ਤੇ ਦੁੱਧ ਜਿਹੜੀ ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਥਣ ਹਵਾਨਾ ਜਿਹੜਾ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੇ ਇਧਰੋਂ ਸਾਈਡ ਤੋਂ ਦੇਖ ਸਕਦੇ ਹੋ। ਚੰਗੀ ਬਾਡੀ ਬਣਤਰ ਵਾਲੀ ਹੈਗੀ। ਤੇ ਤੁਹਾਨੂੰ ਪਿੰਡ ਤੋਂ ਕਨਫਰਮ ਤੇ ਦੁੱਧ ਤੋਂ ਕਨਫਰਮ ਤੇ ਨੰਬਰ ਬਾਈ ਦਾ ਲੈ ਕੇ ਦੇਵਾਂਗੇ। ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਤਾਜੀ ਸੂਈ ਹੋਈ ਆ, ਦੇਖ ਸਕਦੇ ਹੋ ਤੁਸੀਂ, ਬੱਚਾ ਇਹਦੇ ਨਾੜੂਆਂ ਜਮਾਂ ਨਾਲ ਆਗਾ।
ਤੀਜਾ ਕੁ ਦਿਨ ਸੂਈ ਨੂੰ।
ਤੀਜਾ ਕੁ ਦਿਨ ਬਾਈ ਕਹਿੰਦਾ ਦੱਸਣ ਦੇ ਮੁਤਾਬਕ ਹਨਾ, ਤੀਜਾ ਕੁ ਦਿਨ ਹੀ ਹੋਇਆ ਸੂਈ ਨੂੰ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ ਵੀ ਕਿੰਨਾ ਦੁੱਧ ਆ, ਕੀ ਮਾਲ ਮੁੱਲ ਕਰਦਾ, ਕਿੰਨਵੇਂ ਸੂਏ ਸੂਈ ਹੋਈ ਆ। ਆ ਜਾ ਬਾਈ, ਉਰਾਂ ਆ ਜਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਅਲਾ ਠੀਕ ਹੈ, ਠੀਕ ਹੈ, ਵਧੀਆ। ਕੀ ਹਾਲ ਆ ਬਲਜੀਤ?
ਵਧੀਆ ਜੀ, ਵਧੀਆ।
ਤੇ ਜਿਹੜੀ ਆਪਣੀ ਇਹ ਮੱਝ ਹੈਗੀ, ਕਿੰਨਵੇਂ ਸੂਏ ਸੂਈ ਆ?
ਇਹ ਤੀਜੇ ਸੂਏ ਆ ਬਾਈ।
ਤੀਜੇ ਸੂਏ।
ਹਾਂ, ਇਹਨੂੰ ਹਾਂ ਤੀਜਾ ਕੁ ਦਿਨ।
ਤਿੰਨ ਕੁ ਦਿਨ ਹੋ ਗਏ ਸੂਈ ਨੂੰ। ਠੀਕ ਹੈ। ਬੱਚਾ ਕੀ ਦਿੱਤਾ?
ਬੱਚਾ ਕੱਟਾ ਹੈਗਾ।
ਮਗਰ ਕੱਟਾ ਗਾ। ਠੀਕ ਆ। ਨਾੜੂ ਨੂੜੋ ਤੁਸੀਂ ਦੇਖ ਸਕਦੇ ਹੋ ਦੋਸਤੋ ਹਨਾ, ਤੀਜੇ ਸੂਏ ਤਾਜੀ ਸੂਈ ਹੋਈ ਆ ਮੱਝ। ਤੇ ਬਲਜੀਤ, ਗੱਲ ਦੁੱਧ ਤੇ ਖੜੀ ਆ, ਦੁੱਧ ਦੱਸ ਕਿੰਨਾ ਜਮਾ ਰੈਡੀ?
ਦੁੱਧ 15 ਲੀਟਰ ਦਾ ਹੁਣ ਤਿਆਰ ਹੈ ਇਹਦੇ ਥੱਲੇ।
ਠੀਕ ਆ,
ਦੁੱਧ ਇਹਨੇ 18 ਲੀਟਰ ਕੱਢਿਆ ਹੈਗਾ, 18 ਹੀ ਕਹਾਂਗੇ ਆਪਾਂ ਵੀ, ਕਿਉਂ ਹਜੇ ਕੁਛ ਖਾਦਾ ਪੀਤਾ ਵੀ ਨਹੀਂ, ਖਾ ਪੀ ਲਿਆ।
ਠੀਕ ਆ। 18 ਹੀ ਗਏ ਵੀ ਦੂਜੇ ਸੂਏ ਨੇ 18।
18 ਤੋਂ ਸੇਵਾ ਨਾਲ ਵੱਧ ਵੀ ਸਕਦਾ, ਜੇ ਸੇਵਾ ਘੱਟ ਗਈ 18 ਤੋਂ ਵੀ ਘੱਟ ਜੂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਵੀ ਆਪਾਂ 18 ਕਹਿ ਕੇ ਦੇਵਾਂਗੇ, ਮੰਨ ਲਓ ਦੂਜੇ ਸੂਏ 18 ਲੀਟਰ ਚੋਇਆਗਾ।
ਇਹ ਗੱਲ ਹਾਂ, ਆਪਾਂ 18 ਤੇ ਚੜਾ ਕੇ ਦੇ ਦਿਆਂਗੇ, ਗੱਲ ਮੁੱਕੀ
ਠੀਕ ਆ, ਠੀਕ ਆ। ਵੀ ਚੜਾ ਕੇ ਦੇ ਦੋਗੇ ਵੀ ਮੰਨ ਲਓ ਹੁਣ ਤਾਂ ਨਹੀਂ, ਹੁਣ ਤਾਂ ਤਾਜੀ ਸੂਈ ਹੋਈ ਆ ਨਾ।
ਵੀ ਕਿ ਨਾ ਵੀ ਕਿ ਇੱਥੋਂ ਦੀ ਕੋਈ ਆਪਾਂ ਨੂੰ ਜ਼ਰੂਰੀ ਨਹੀਂ ਵੀ ਇੱਥੇ ਉਹ ਕਰਨਾ। 18 ਲੀਟਰ ਤੇ ਬਾਕੀ ਜਦੋਂ ਆਪਾਂ ਘਰੇ ਮੰਗੀ ਜਾਂਦਾ ਬੰਦਾ, ਉਹ ਕਹਿੰਦਾ ਵੀ ਮੋੜ ਲਿਆਂਦੇਗਾ, ਉਹਨੇ ਮੈਨੂੰ ਮੁੱਲ ਵੀ ਲਾਇਆ ਹੋਇਆ ਵੀ ਵਿਕੂ ਇੱਥੇ ਵੇਚਾਂਗੇ, ਨਹੀਂ ਉਹਦੇ ਬੰਨ ਦਿਆਂਗੇ।
ਠੀਕ ਆ। ਘਰੋਂ ਵੀ ਚਵਾ ਕੇ ਲਿਆ ਸਕਦੇ ਆ। ਠੀਕ, ਠੀਕ ਆ, ਠੀਕ ਆ,
18 ਲੀਟਰ ਉਹਨੂੰ ਕਿਹਾ ਮੈਂ ਦੇਊਂ ਕਰਕੇ।
ਠੀਕ, ਠੀਕ ਆ, ਠੀਕ ਆ। ਲੈ ਵੀ ਬਾਈ ਕਹਿੰਦਾ 18 ਕਿਲੋ ਬਾਈ ਕਹਿੰਦਾ, ਵੈਸੇ ਤਾਂ ਬੰਦਾ ਕਹੀ ਜਾਂਦਾਗਾ। ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਤੇ ਰੇਟ ਦੀ ਗੱਲ ਕਰੀਏ ਬਲਜੀਤ?
ਰੇਟ ਇੱਥੇ ਤਾਂ ਮੰਗਦੇ ਆ ਜੀ 1.90, ਪਰ ਮੌਕੇ ਤੇ ਅਸੀਂ ਜਿਹੜਾ ਬੰਦਾ ਜੇ ਬਾਹਰੋਂ ਫੋਨ ਕਰਦਾ ਹੈਗਾ ਉਹਨੂੰ ਸਾਵੀਂ ਗੱਲ ਕਹਿਣ ਦਾ ਫਾਇਦਾ, 1.55 ਹੀ ਦੇ ਦਿਆਂਗੇ।
ਠੀਕ ਆ, ਠੀਕ ਆ, 1.55 ਦੀ।
ਹਾਂ,
ਠੀਕ ਆ। ਲੈ ਵੀ ਬਾਈ ਨੇ ਜਮਾ ਗੱਲ ਸਹੀ ਕਹੀ ਆ, ਕਹਿੰਦਾ ਇੱਥੇ ਦਾ ਮੁੱਲ ਕਰਦੇ ਆਪਾਂ 1,90,000 ਆ। ਜੇ ਕੋਈ ਵੀਡੀਓ ਦੇਖ ਕੇ ਕਹਿੰਦਾ ਆਪਣੇ ਕੋਲੇ ਆਊ, ਆਪਾਂ 1.55 ਹੀ ਦੇ ਦਾਂਗੇ। ਨੰਬਰ ਬੋਲ ਦੇ ਇੱਕ ਵਾਰੀ ਬਲਜੀਤ ਆਪਣਾ।
98720 42295।
98720 42295, ਪਿੰਡ ਅਗਲੀਆ, ਜ਼ਿਲ੍ਹਾ ਮਾਨਸਾ, ਬਰਨਾਲਾ ਮਾਨਸਾ ਰੋਡ ਤੇ ਪਿੰਡ ਰਹਿ ਜਾਂਦਾ। ਤੇ ਮਾਨਸਾ ਵੀ 25 ਕਿਲੋਮੀਟਰ ਰਹਿ ਜਾਂਦਾ, ਬਰਨਾਲਾ ਵੀ 5 ਕਿਲੋਮੀਟਰ ਰਹਿ ਜਾਂਦਾ ਉੱਥੋਂ। ਜਮਾ ਰੋਡ ਦੇ ਉੱਤੇ ਪਿੰਡ ਆ। ਬਾਕੀ ਬਾਈ ਨਾਲ ਤੁਸੀਂ ਸੰਪਰਕ ਜਿਹੜਾ ਕਰ ਸਕਦੇ ਹੋ। ਬਾਕੀ ਮਾਨਤਾਨ ਹੋ ਜੂ ਬਲਜੀਤ ਹੋਰ
ਮੌਕੇ ਤੇ ਬੰਦੇ ਦਾ ਰੱਖਿਆ ਜਾਂਦਾ ਮਾਨ।
ਮੌਕੇ ਤੇ ਹੋ ਜੂ ਹਨਾ। ਠੀਕ ਹੈ, ਠੀਕ ਆ। ਬਾਈ ਕਹਿੰਦਾ ਵੀ ਮੌਕੇ ਤੇ ਬੰਦੇ ਦਾ ਮਾਨਤਾਨ ਜਿਹੜਾ ਰੱਖਿਆ ਦਾ। 18 ਕਿਲੋ ਬਾਈ ਕਹਿੰਦਾ ਆਪਾਂ ਤਸੱਲੀ ਨਾਲ ਜਿਹੜਾ ਚਬਾ ਕੇ ਦੁੱਧ, ਜਦੋਂ ਬਾਗੀ ਦੁੱਧ ਤੇ ਕਹਿੰਦਾ ਉਦੋਂ 18 ਕਿਲੋ ਚਬਾ ਦਾਂਗੇ। ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰਕੇ ਮੱਝ ਖਰੀਦ ਸਕਦੇ ਹੋ। ਠੀਕ ਹੈ ਜੀ।